ਸਰ, ਅਸੀਂ ਆਪਣੇ ਬੱਚਿਆਂ ਨੂੰ ਇੱਥੋਂ ਟੈਨਸ਼ਨ ਫ੍ਰੀ ਕਰਕੇ ਆਪਣੇ ਆਪ ਨੂੰ ਭੇਜਦੇ ਹਾਂ ਤੇ ਪਰ ਸਾਨੂੰ ਇਹ ਵੀ ਟੈਨਸ਼ਨ ਲੱਗੀ ਹੁੰਦੀ ਵੀ ਸਾਡੇ ਬੱਚੇ ਤੇ ਸੇਫ।
ਬੱਚੇ ਘਰ ਜਾ ਕੇ ਦੱਸਦੇ ਆ ਕਿ ਸਰ ਤੇ ਮੈਡਮ ਅਸ਼ਲੀਲ ਹਰਕਤਾਂ ਕਰਦੇ ਆ।
ਪ੍ਰਿੰਸੀਪਲ ਨੂੰ ਇਸ ਸਕੂਲ ਸੇ ਨਿਕਲ ਜਾਣਾ ਚਾਹੀਦਾ ਵਾ। ਨਹੀਂ ਰਹਿਣਾ ਚਾਹੀਦਾ।
ਤੇ ਜਿੱਥੇ ਜਾਊਗਾ ਉੱਥੇ ਫਿਰ ਹੀ ਉਹ
ਇਹਨੂੰ ਕਿੱਥੇ ਵੀ ਨਹੀਂ ਰਹਿਣਾ ਚਾਹੀਦਾ।
ਵੇਖੋ ਜੀ, ਸਰਕਾਰਾਂ ਦੇ ਨਾਅਰੇ ਬੇਟੀ ਪੜ੍ਹਾਓ ਬੇਟੀ ਬਚਾਓ ਦੇ ਨਾਅਰੇ ਵੱਡੇ ਵੱਡੇ ਲਾਉਂਦੀਆਂ ਨੇ, ਪਰ ਇਹੋ ਜਿਹੇ ਜਦੋਂ ਮਾਹੌਲ ਵੇਖੀਦਾ ਕਿ ਸਾਡੇ ਸਿੱਖਿਆ ਦੇ ਕੇਂਦਰਾਂ ਦੇ ਵਿੱਚ ਇਹੋ ਜਿਹੇ ਪ੍ਰਿੰਸੀਪਲ ਜਿਹੜੇ ਗੁਰੂ ਹੁੰਦੇ, ਅਧਿਆਪਕ ਬੱਚਿਆਂ ਦਾ ਗੁਰੂ ਹੁੰਦਾ ਹੈ, ਤੇ ਉਹ ਹੀ ਉਹਨਾਂ ਦੇ ਨਾਲ ਇਹੋ ਜਿਹੀਆਂ ਹਰਕਤਾਂ ਕਰੂਗਾ ਤੇ ਕੀ ਸਮਾਜ ਨੂੰ ਸੇਧ ਦੇਣਗੇ ਇਹੋ ਜਿਹੇ ਬੰਦੇ?
ਜਾਂ ਤੇ ਇਹਨੂੰ ਡਿਸਮਿਸ ਕਰੇ ਗਵਰਨਮੈਂਟ, ਤੇ ਨਹੀਂ ਤੇ ਗਵਰਨਮੈਂਟ ਕਦੀ ਵੀ ਇਹ ਢੰਡੋਰਾ ਨਾ ਪਿੱਟੇ ਕਿ ਅਸੀਂ ਇੱਥੇ ਬਹੁਤ ਵੱਡਾ ਮਿਆਰ ਸਿੱਖਿਆ ਦਾ ਉੱਚਾ ਕਰਤਾ ਹੈ। ਜਦੋਂ ਤੁਸੀਂ ਆਪ ਕਹਿੰਦੇ ਹੋ ਸਾਡੇ ਕੋਲ ਕੋਈ ਪ੍ਰਿੰਸੀਪਲ ਹੀ ਨਹੀਂ ਹੈਗਾ, ਵੀ ਦਰਬਾਰ ਸਾਹਿਬ ਢਾਉਣ ਵਾਲਿਆਂ ਨੂੰ ਵੀ ਤੁਸੀਂ ਵਜ਼ੀਰੀਆਂ ਦੇਈ ਜਾਂਦੇ ਹੋ ਤੇ ਤੁਸੀਂ ਇਹਨਾਂ ਲੋਕਾਂ ਨੂੰ ਵੀ ਵਜ਼ੀਰੀਆਂ ਦੇਈ ਜਾਂਦੇ ਹੋ। ਤੁਹਾਨੂੰ ਪਤਾ ਹੀ ਨਹੀਂ ਤੁਹਾਡੀਆਂ ਬੱਚੀਆਂ ਨਾਲ ਇੱਥੋਂ ਤੱਕ ਕੀ ਕੁਝ ਹੋ ਰਿਹਾ ਹੈ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਭਿੱਖੀਵਿੰਡ ਦੇ ਸਰਕਾਰੀ ਕੰਨਿਆ ਸਕੂਲ ਦੇ ਵਿੱਚ ਹਾਂ ਔਰ ਸਾਡੇ ਨਾਲ ਬੱਚਿਆਂ ਦੇ ਮਾਪੇ ਵੀ ਨਾਲ ਨੇ ਔਰ ਸਾਬਕਾ ਪ੍ਰਿੰਸੀਪਲ ਵੀ ਔਰ ਇਲਾਕੇ ਦੇ ਮੋਹਤਬਰ ਜਨ ਵੀ ਸਾਡੇ ਨਾਲ ਨੇ। ਜਾਣਨ ਦਾ ਯਤਨ ਕਰਦੇ ਹਾਂ ਵੀ ਅੱਜ ਸਕੂਲ ਨੂੰ ਕਿਹੜੀ ਗੱਲੋਂ ਘੇਰਾ ਪਾਇਆ ਹੈ ਤੇ ਜੇ ਗੱਲ ਘੇਰੇ ਦੀ ਗੱਲ ਕਰੀਏ ਤੇ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਲਟੀ ਵਾੜ ਖੇਤ ਕੋ ਖਾਏ ਵਾਲੀ ਗੱਲ ਹੋ ਗਈ, ਵੀ ਪ੍ਰਿੰਸੀਪਲ ਦੀਆਂ ਅਸ਼ਲੀਲ ਹਰਕਤਾਂ ਕਾਰਨ ਅੱਜ ਸਾਰਾ ਇਲਾਕਾ ਇਕੱਠਾ ਹੋਇਆ, ਮੋਹਤਬਰ ਜਨ ਇਕੱਠੇ ਹੋਏ ਨੇ, ਇਲਾਕੇ ਦੇ ਨਾਮਵਰ ਚਿਹਰੇ, ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸਾਡੀਆਂ ਭੈਣਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਨੂੰ ਬਸ ਸਾਡੀ ਇਹੋ ਹੀ ਅੱਗੇ ਰਿਕੁਐਸਟ ਹੈ ਵੀ ਇਸ ਸਕੂਲ ਦੇ ਵਿੱਚ ਸਰ ਨੂੰ ਕੱਢਿਆ ਜਾਵੇ ਤੇ ਕੋਈ ਲੇਡੀਜ਼ ਪ੍ਰਿੰਸੀਪਲ ਰੱਖੀ ਜਾਵੇ।
ਕੀ ਹੈ ਪ੍ਰਿੰਸੀਪਲ ਦਾ ਨਾਮ? ਕੀ ਹੈ? ਸੰਜੇ ਕੁਮਾਰ ਸਹਿਗਲ।
ਸੰਜੇ ਕੁਮਾਰ ਸਹਿਗਲ, ਹਾਂਜੀ। ਸਰ, ਬਸ ਇਹੋ ਹੀ ਸਾਡੀ ਰਿਕੁਐਸਟ ਹੈ ਵੀ ਇਹ ਸਰ ਨੂੰ ਇੱਥੋਂ, ਹਾਂਜੀ, ਡਿਸਮਿਸ ਕੀਤਾ ਜਾਵੇ ਤੇ ਬਾਕੀ ਇਹ ਵੀ ਇੱਥੋਂ ਦੀ ਲੇਡੀਜ਼
ਵੀ ਅਸ਼ਲੀਲ ਹਰਕਤਾਂ ਕਰਦਾ ਬੱਚੇ ਟੀਚਰਾਂ ਨਾਲ।
ਹਾਂਜੀ, ਬੱਚੇ ਸਾਨੂੰ ਘਰ ਆ ਕੇ ਦੱਸਦੇ ਆ ਤੇ ਸਰ ਸਾਨੂੰ ਇਹ ਚੰਗਾ ਨਹੀਂ ਲੱਗਦਾ।
ਕਿੰਨੇ ਸਾਲ ਤੋਂ ਇੱਥੇ ਰਹਿ ਰਿਹਾ ਹੈ, ਡਿਊਟੀ ਕਰ ਰਿਹਾ ਹੈ?
ਸਰ, 1.5 ਕੁ ਸਾਲ ਹੋ ਗਿਆ ਇੱਥੇ।
1.5 ਸਾਲ ਹੋ ਗਿਆ।
1.5 ਸਾਲ ਹੋ
ਤੇ ਕਿੰਨੇ ਕਿੰਨੇ ਬੱਚੇ ਨੇ, ਕਿੰਨੀਆਂ ਇੱਥੇ ਕੁੜੀਆਂ, ਕਿੰਨੇ ਬੱਚੇ ਨੇ ਟੋਟਲ ਸਕੂਲ ਦੇ? 1500-1600 ਬੱਚਾ ਹੋਊਗਾ?
ਹਾਂਜੀ, ਇੰਨਾ ਕੁ ਬੱਚਾ ਹੋਊ।
ਅੱਛਾ।
ਹਾਂਜੀ।
ਵੀ ਬੱਚੇ ਤੁਹਾਨੂੰ ਜਾ ਕੇ ਦੱਸਦੇ ਵੀ ਇਹਨਾਂ ਦੀਆਂ ਹਰਕਤਾਂ ਬਹੁਤੀਆਂ ਵਧੀਆ ਨਹੀਂ?
ਹਾਂਜੀ ਸਰ, ਬੱਚੇ ਦੱਸਦੇ ਆ ਤੇ ਤਾਂ ਹੀ ਅਸੀਂ ਅੱਜ ਇੱਥੇ ਆਏ ਆ ਸਰ। ਸਰ, ਸਾਡੀ ਇਹੋ ਹੀ ਵੀ ਸਾਨੂੰ ਸਾਰੇ ਪ੍ਰਿੰਸੀਪਲ ਨਹੀਂ ਚਾਹੀਦਾ।
ਬੱਚਿਆਂ ਦੀ
ਅੱਛਾ।
ਹਾਂਜੀ, ਸੇਫਟੀ ਚਾਹੀਦੀ ਸਰ। ਅਸੀਂ ਆਪਣੇ ਬੱਚਿਆਂ ਨੂੰ ਇੱਥੋਂ ਟੈਨਸ਼ਨ ਫ੍ਰੀ ਕਰਕੇ ਆਪਣੇ ਆਪ ਨੂੰ ਭੇਜਦੇ ਹਾਂ ਤੇ ਪਰ ਸਾਨੂੰ ਇਹ ਵੀ ਟੈਨਸ਼ਨ ਲੱਗੀ ਹੁੰਦੀ ਵੀ ਸਾਡੇ ਬੱਚੇ ਤੇ ਸੇਫ ਨਹੀਂ ਹੈ।
ਓਕੇ।
ਹਾਂਜੀ।
ਵੀ ਜੇ ਘਰ ਦੇ ਆਗੂ ਦਾ ਕਰੈਕਟਰ ਹੀ, ਆਚਰਣ ਏਡਾ ਮਾੜਾ ਹੋਏਗਾ ਤੇ ਫਿਰ ਡਰ ਤੇ ਹੁੰਦਾ ਹੀ ਹੈ ਨਾ।
ਹਾਂਜੀ।
ਹਾਂਜੀ, ਕੀ ਮਾਤਾ, ਕੀ ਕਹੋਗੇ?
ਸਰ ਜੀ, ਮੈਂ ਤੇ ਇਹੋ ਕਹਿੰਦੀ, ਬੱਚੇ ਘਰ ਜਾ ਕੇ ਦੱਸਦੇ ਆ ਕਿ ਸਰ ਤੇ ਮੈਡਮ ਅਸ਼ਲੀਲ ਹਰਕਤਾਂ ਕਰਦੇ ਆ।
ਅੱਛਾ।
ਹਾਂਜੀ, ਤੇ ਬੱਚੇ ਜੋ ਵਹਿੰਦੇ ਉਹ ਸਾਨੂੰ ਦੱਸਦੇ ਆ ਤੇ ਬੱਚਿਆਂ ਨੂੰ ਇਹੋ ਵੀ ਦੱਸਿਆ ਕਿ ਜੋ ਵੀ ਸਕੂਲ ਚ ਹੁੰਦਾ ਸਭ ਨੂੰ ਘਰ ਆਣ ਕੇ ਸਾਨੂੰ ਦੱਸਣਾ ਚਾਹੀਦਾ, ਕਿਉਂਕਿ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਸਾਡੇ ਬੱਚੇ ਨਾਲ ਕੀ ਹੋ ਰਿਹਾ, ਸਕੂਲ 'ਚ ਕੀ ਹੋ ਰਿਹਾ ਜਾਂ ਬਾਹਰ ਕੀ ਹੋ ਰਿਹਾ। ਬੱਚੇ ਸਾਡੇ ਸਭ ਕੁਝ ਸਾਨੂੰ ਦੱਸਦੇ ਆ। ਉਹਨਾਂ ਨੇ ਇਹਨਾਂ ਅਸ਼ਲੀਲ ਹਰਕਤਾਂ ਬਾਰੇ ਸਾਨੂੰ ਦੱਸਿਆ, ਸਾਨੂੰ ਬਹੁਤ ਬੁਰਾ ਲੱਗਾ। ਅਸੀਂ ਇਸ ਕਰਕੇ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਿੰਸੀਪਲ ਨੂੰ ਇੱਥੋਂ ਹਟਾਇਆ ਜਾਵੇ ਤੇ ਲੇਡੀਜ਼ ਪ੍ਰਿੰਸੀਪਲ ਲਿਆਂਦਾ ਜਾਵੇ।
ਬਿਲਕੁਲ ਜੀ, ਲੇਡੀਜ਼ ਜਵਾਨ ਕੁੜੀਆਂ ਜਿਹੜੀਆਂ ਨੇ, ਬੜੇ ਵਿਸ਼ਵਾਸ ਦੇ ਨਾਲ, ਜਿਵੇਂ ਕਹਿੰਦੇ ਵੀ ਸਾਨੂੰ ਚਿੰਤਾ ਲੱਗੀ ਰਹਿੰਦੀ ਵੀ ਸਾਡੀਆਂ ਧੀਆਂ ਉੱਥੇ ਸੇਫ ਨਹੀਂ, ਤੇ ਜਾਂ ਤੇ ਫਿਰ ਕਿਰਦਾਰ ਜੇ ਜੈਂਟਸ ਵੀ ਪ੍ਰਿੰਸੀਪਲ ਦਾ ਕਿਰਦਾਰ ਇਹੋ ਜਿਹਾ ਹੋਵੇ ਵੀ ਉਹ ਆਪਣੀਆਂ ਧੀਆਂ ਤੇ ਉਹਨਾਂ ਨੂੰ ਧੀਆਂ ਸਮਝੇ ਵੀ ਇਹ ਸਾਡੀਆਂ ਧੀਆਂ ਹੀ ਨੇ ਜਿਹੜੀਆਂ ਮੇਰੇ ਕੋਲ ਪੜ੍ਹਨ ਆਈਆਂ, ਹਨਾ?
ਹਾਂਜੀ ਸਰ।
ਕੀ ਕਹਿਣਾ ਚਾਹੋਗੇ?
ਪ੍ਰਿੰਸੀਪਲ ਨੂੰ ਇਸ ਸਕੂਲ ਸੇ ਨਿਕਲ ਜਾਣਾ ਚਾਹੀਦਾ ਵਾ। ਨਹੀਂ ਰਹਿਣਾ ਚਾਹੀਦਾ।
ਜਿੱਥੇ ਜਾਊਗਾ ਉੱਥੇ ਫਿਰ
ਇਹਨੂੰ ਕਿੱਥੇ ਵੀ ਨਹੀਂ ਰਹਿਣਾ ਚਾਹੀਦਾ।
ਓਕੇ।
ਇਹ ਆਪਣੇ ਘਰੇ ਹੀ ਰਵੇ।
ਘਰੇ ਰਵੇ।
ਹਾਂਜੀ।
ਵੀ ਤੁਸੀਂ ਡਿਸਮਿਸ ਦੀ ਮੰਗ ਕਰਦੇ ਹੋ ਸਰਕਾਰ ਅੱਗੇ ਵੀ ਡਿਸਮਿਸ ਕੀਤਾ ਜਾਏ?
ਡਿਸਮਿਸ ਕਰਾ ਜਾਵੇ। ਇਹਨੂੰ ਨਹੀਂ ਕੋਈ ਸਕੂਲ में काम मिਲਣਾ ਚਾਹੀਦਾ। ਅਗਰ ਇਹ ਕੋਈ ਵੀ ਸਕੂਲ ਜਾਏਗਾ ਤਾਂ ਇਹ ਇਹੀ ਹਰਕਤ ਕਰਨਾ ਹੈ।
ਕਿਉਂਕਿ ਲੇਡੀਜ਼
ਤੇ ਫਿਰ
ਧੀਆਂ ਤੇ ਸਾਂਝੀਆਂ ਨੇ ਨਾ, ਵੇਖੋ ਜਿੱਥੇ ਵੀ ਜਾਏਗਾ, ਪੰਜਾਬ ਦੇ ਜਿਹੜੇ ਵੀ ਸਕੂਲ ਦੇ ਵਿੱਚ ਜਾਏਗਾ, ਤੇ ਕਹਿੰਦੇ ਵੀ ਹਰਕਤਾਂ ਉਹਦੀਆਂ ਉਹੀ ਰਹਿਣਗੀਆਂ। ਇਸ ਲਈ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਵੀ ਇਹਨੂੰ ਘਰੇ ਬਿਠਾਇਆ ਜਾਵੇ, ਡਿਸਮਿਸ ਕੀਤਾ ਜਾਏ।
ਹਾਂਜੀ ਸਰ, ਹਾਂਜੀ ਸਰ।
ਪਰ ਡਿਸਮਿਸ, ਸਾਡੇ ਨਾਲ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਨਾਲ ਨੇ। ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ, ਇਹੋ ਜਿਹੀਆਂ ਹਰਕਤਾਂ ਵੇਖੋ ਧੀਆਂ ਭੈਣਾਂ ਸਾਂਝੀਆਂ ਹੈ। ਮੁਗਲ ਰਾਜ ਦੀ ਗੱਲ ਕਰੀਏ ਤੇ ਉਦੋਂ ਵੀ ਖਾਲਸਾ ਜਿਹੜਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦਾ ਰਿਹਾ ਹੈ, ਤੇ ਅੱਜ ਵੀ ਤੁਸੀਂ ਇੱਥੇ ਇਕੱਤਰ ਹੋਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਪਹਿਲਾਂ ਤਾਂ ਬੇਨਤੀ ਹੈ ਕਿ ਪਹਿਲਾਂ ਧੰਨਵਾਦ ਇਹ ਬੀਬੀਆਂ ਦਾ ਹੈ, ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ, ਜਿਨ੍ਹਾਂ ਨੇ ਦ੍ਰਿੜਤਾ ਦਿਖਾਈ। ਇਹ ਕਈਆਂ ਸਕੂਲਾਂ 'ਚ ਹੋ ਰਿਹਾ ਹੈ। ਇਹ ਇੱਕ ਨਹੀਂ, ਮੈਂ ਕਹਿੰਦਾ ਕਿ ਕਈਆਂ ਸਕੂਲਾਂ 'ਚ ਹੋ ਰਿਹਾ, ਪਰ ਬਹੁਤ ਧੰਨਵਾਦ ਹੈ ਜੇ ਇਹੋ ਜਿਹੀਆਂ ਬੀਬੀਆਂ ਸਾਡੀਆਂ ਹੋਣ, ਕੁਝ ਅੱਗੇ ਆਉਣ ਤੇ ਪਤਾ ਲੱਗਾ। ਅਸੀਂ ਆਹਨੇ ਹਰ ਸਕੂਲੇ ਜਿੱਥੇ ਵੀ ਹੋਵੇ ਸਾਨੂੰ ਦੱਸਿਆ ਜਾਵੇ। ਅਸੀਂ ਸਤਿਕਾਰ ਕਮੇਟੀ ਦੇ ਦਾਸ ਭਾਈ ਰਣਜੀਤ ਸਿੰਘ ਤੇ 99142 94037 ਨੰਬਰ ਆ, ਜਿੱਥੇ ਵੀ ਹੁੰਦਾ ਅਸੀਂ ਉੱਥੇ ਪੁੱਜਾਂਗੇ ਵੇ। ਪਰ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਆ, ਇਹਨਾਂ ਨੂੰ ਇੱਥੋਂ ਬਾਈਕਾਟ ਕਰਕੇ ਇਹਨਾਂ ਨੂੰ ਘਰ ਬਿਠਾਇਆ ਜਾਵੇ। ਇਹ ਰੱਖਣ ਦੇ ਯੋਗ ਨਹੀਂ। ਇਹ ਵਿਦਿਆ ਦਾ ਨਹੀਂ ਦੇ ਰਹੇ, ਵਿਦਿਆ ਦਾ ਮਨਾਰਾ ਨਹੀਂ ਬਣਾ ਰਹੇ। ਇਹ ਇੱਕ ਅਸ਼ਲੀਲ ਹਰਕਤਾਂ ਕਰਕੇ ਇੱਕ ਬੜਾ ਤਗੜਾ ਘਟੀਆ ਇਨਸਾਨਾਂ ਦੀ ਆਪਣੀ ਪ੍ਰੇਰਨਾ ਦੇ ਰਹੇ ਆ।
ਇਹਨਾਂ ਨੂੰ ਗਿਆਨ ਦੇਣ ਦੇ, ਐਜੂਕੇਸ਼ਨ ਦੇਣ ਦੇ, ਮਤਲਬ ਬੱਚਿਆਂ ਨੂੰ ਪੜ੍ਹਾਉਣ ਦੇ ਇਹ ਤਨਖਾਹਾਂ ਮਿਲਦੀਆਂ ਕਿ ਇਸ਼ਕ ਮੁਸ਼ਕ ਕਰਨ ਦੀਆਂ ਤਨਖਾਹਾਂ ਮਿਲਦੀਆਂ?
ਬਸ ਜੀ, ਇਹੋ ਹੀ ਤੇ ਸੋਚਣ ਵਾਲੀ ਗੱਲ ਆ ਕਿ ਵੇਖੋ ਤਨਖਾਹਾਂ, ਇੰਨੀ ਸੈਲਰੀ ਸਭ ਤੋਂ ਜ਼ਿਆਦਾ ਏ ਇਸ ਵਿਦਿਆ ਦੇ ਉੱਤੇ, ਜਿਹੜਾ ਆਪਣਾ ਇੱਕ ਗੁਰਮਤਿ ਦਾ ਗਿਣੋ, ਜਿਵੇਂ ਆਪਾਂ ਨੂੰ ਗੁਰਦੁਆਰਾ ਸਾਹਿਬ ਆ ਤੇ ਇੱਥੇ ਵੀ ਇੱਕ ਮੰਦਿਰ ਆ।
ਬਿਲਕੁਲ,
ਜਿੱਥੇ ਗਿਆਨ ਦਾ ਮੰਦਿਰ ਆ, ਜਿੱਥੇ ਇਹ ਤੇ ਬਹੁਤ ਬਹੁਤ ਵਧੀਆ ਸੰਸਕਾਰ ਦਿੱਤੇ ਜਾਣੇ ਆ। ਤੇ ਜਦੋਂ ਬੱਚੇ ਆ, ਵੇਖੋ ਤੁਹਾਡੇ ਸਾਹਮਣੇ ਬੀਬੀਆਂ ਕਹਿ ਰਹੀਆਂ, ਜੋ ਬੱਚੇ ਵੇਖ ਰਹੇ ਆ ਤੇ ਕਿੰਨਾ ਅਸਰ ਪਊਗਾ, ਕਿੱਧਰ ਨੂੰ ਜਾਵਾਂਗੇ ਆਪਾਂ, ਅੱਗੇ ਕਿਤੇ ਘੱਟ ਹੋ ਰਹੀ ਆ। ਪਰ ਅਸੀਂ ਤੇ ਬੇਨਤੀ ਕਰਦੇ ਆ, ਇਹ ਜੇ ਤੇ 8 ਦਿਨਾਂ ਦੇ ਵਿੱਚ ਇਸ ਕਰਦੇ ਆ, ਇੱਥੇ ਕੋਈ ਮਸਲਾ ਹੱਲ ਹੁੰਦਾ ਹੈ ਤੇ ਨਹੀਂ ਤੇ ਅਸੀਂ ਖਾਲਸਾ ਰਾਜ ਆਕੂ ਜਿੱਦਾਂ ਉੱਥੇ ਸਾਡੇ ਸਿੰਘ ਕਰਦੇ ਸੀ ਤਾਂ ਉਦਾਂ ਕਰਕੇ ਪ੍ਰਿੰਸੀਪਲ ਨੂੰ ਬਿਲਕੁਲ ਉਹ ਸੜਕ ਦੇ ਬਾਹਰ ਲੈ ਜਾਣਾ ਤੇ ਆਪਣੇ ਆਧਾਰ ਤੇ ਹੀ ਉਹਨੂੰ ਬਾਹਰ ਕੱਢਣਾ, ਬਾਕੀ ਹੋਰ ਕੋਈ ਨਹੀਂ। ਇਹ ਸਰਕਾਰਾਂ ਜਿਹੜੀਆਂ ਏ, ਇਹਨਾਂ ਤੇ ਬੜੇ ਵਿਸ਼ਵਾਸ ਕਰਦੇ, ਬੜਾ ਭਗਵੰਤ ਮਾਨ ਤੇ ਲਾਇਆ ਵੀ ਇਹ ਪਿੱਛੋਂ ਲਾ ਤੋਂ ਬਚਪਨ ਤੋਂ ਵੇਹਨੇ ਹੁੰਦੇ ਆ, ਬੜੀਆਂ ਗਲਤ ਬੋਲਦਾ ਹੁੰਦਾ ਸੀ ਵੀ ਇਹ ਸਰਕਾਰਾਂ ਇੰਜ ਆ ਤੇ ਉਹ ਸਾਰੀਆਂ ਏਦਾਂ ਕਰਕੇ ਵਿਖਾ ਦਿੱਤੀਆਂ।
ਸਾਹਿਬ, ਹਾਂਜੀ।
ਹਾਂਜੀ ਬਾਕੀ ਇਹਨੂੰ ਅਸੀਂ 8 ਦਿਨ ਦਿੱਤੇ ਨੇ, ਬਾਕੀ ਅਸੀਂ ਆਪਦੇ ਕੋਲ ਖਾਲਸਾ ਰਾਜ ਆਕੂ ਕਰਦੇ।
ਜੀ। ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੁੰਦੇ? ਕਹਿੰਦੇ ਵੀ ਨਹੀਂ ਤੇ ਫਿਰ ਅਸੀਂ ਪੁਰਾਤਨ ਰਹੁ ਰੀਤਾਂ ਮੁਤਾਬਕ ਫਿਰ ਇਨਸਾਫ ਕਰਾਂਗੇ, ਜੇ ਅਸੀਂ ਸਰਕਾਰ ਨੂੰ ਮੌਕਾ ਦਿੰਦੇ ਹਾਂ। ਪਰ ਸਰਕਾਰ ਕਿਉਂ ਇਹੋ ਜਿਹੇ ਅਸ਼ਲੀਲ ਪ੍ਰਿੰਸੀਪਲ ਦੀ ਪਿੱਠ ਥੱਪੜ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਸਰਕਾਰਾਂ ਦੇ ਨਾਅਰੇ ਬੇਟੀ ਪੜ੍ਹਾਓ ਬੇਟੀ ਬਚਾਓ ਦੇ ਨਾਅਰੇ ਵੱਡੇ ਵੱਡੇ ਲਾਉਂਦੀਆਂ ਨੇ, ਪਰ ਇਹੋ ਜਿਹੇ ਜਦੋਂ ਮਾਹੌਲ ਵੇਖੀਦਾ ਕਿ ਸਾਡੇ ਸਿੱਖਿਆ ਦੇ ਕੇਂਦਰਾਂ ਦੇ ਵਿੱਚ ਇਹੋ ਜਿਹੇ ਪ੍ਰਿੰਸੀਪਲ ਜਿਹੜੇ ਗੁਰੂ ਹੁੰਦੇ, ਅਧਿਆਪਕ ਬੱਚਿਆਂ ਦਾ ਗੁਰੂ ਹੁੰਦਾ ਹੈ, ਤੇ ਉਹ ਹੀ ਉਹਨਾਂ ਦੇ ਨਾਲ ਇਹੋ ਜਿਹੀਆਂ ਹਰਕਤਾਂ ਕਰੂਗਾ ਤੇ ਕੀ ਸਮਾਜ ਨੂੰ ਸੇਧ ਦੇਣਗੇ ਇਹੋ ਜਿਹੇ ਬੰਦੇ? ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਇਹੋ ਜਿਹਾ ਸ਼ਿਕੰਜਾ ਕੱਸਣਾ ਚਾਹੀਦਾ ਹੈ ਕਿ ਦੂਸਰੇ ਜਿਹੜੇ ਹੋਰ ਸਕੂਲਾਂ ਦੇ ਜਾਂ ਟੀਚਰ ਇਹੋ ਜਿਹੇ ਬੰਦੇ ਸੋਚ ਰੱਖਦੇ ਮਾੜੀ, ਉਹਨਾਂ ਨੂੰ ਚੇਤਾਵਨੀ ਹੋ ਜਾਵੇ ਕਿ ਇਹੋ ਜਿਹੇ ਕੰਮ ਅਸੀਂ ਬਿਲਕੁਲ ਨਹੀਂ ਕਰਨੇ। ਜੇ ਸਰਕਾਰ ਅੱਜ ਵਾਲਾ ਜੋ ਇਕੱਠ ਹੋਇਆ ਹੈ ਜਥੇਬੰਦੀਆਂ ਦਾ, ਜੇ ਸਰਕਾਰ ਆਪ ਦਾ ਜਿਹੜਾ ਹੈ ਉਹ ਕਾਮਯਾਬ ਨਹੀਂ ਹੁੰਦੀ, ਫਿਰ ਸਰਕਾਰੀ ਖਾਲਸਾ ਜਥੇਬੰਦੀਆਂ ਆਪਣੇ ਜਿਹੜੇ ਖਾਲਸੇ ਦੇ ਰਵਾਇਤੀ ਅਨੁਸ਼ਾਸਨ ਦੇ ਤਰੀਕੇ ਨਾਲ ਸਜ਼ਾ ਦੇਵੇਗੀ। ਫਿਰ ਸਰਕਾਰ ਤੇ ਲੋਕ ਇਹ ਨਾ ਕਹਿਣ ਕਿ ਕਾਨੂੰਨ ਕੋਈ ਭੰਗ ਹੁੰਦਾ ਹੈ। ਜੇ ਕਾਨੂੰਨ ਕੋਈ ਹੈਗਾ ਏ ਤੇ ਉਹਨੂੰ ਲਾਗੂ ਕਰਨਾ ਚਾਹੀਦਾ। ਇੱਥੇ ਪਤਾ ਲੱਗਦਾ, ਇੱਥੇ ਜੇ ਲਾਗੂ ਹੋਊਗਾ ਤੇ ਉਹ ਫਿਰ ਕਾਨੂੰਨ ਦਾ ਪਤਾ ਲੱਗੇਗਾ ਕਿ ਵਾਕਿਆ ਕੋਈ ਸੰਵਿਧਾਨ ਹੈਗਾ ਭਾਰਤ ਦਾ, ਜੇ ਕੋਈ ਹੈਗਾ ਕਿਤੇ ਲਾਗੂ ਹੁੰਦਾ। ਤੇ ਜੇ ਉਹਦਾ ਗੱਲਾਂ ਬਾਤਾਂ ਦੇ ਵਿੱਚ ਆਪਾਂ ਇਹ ਗੱਲਾਂ ਕਰ ਛੱਡਦੇ ਹਾਂ ਕਿ ਆਪਣਾ ਕਾਨੂੰਨ ਹੈ, ਕਾਨੂੰਨ ਹੈ, ਭਰੂਣ ਹੱਤਿਆ, ਦਾਜ ਦੇ ਕਈ ਮੁੱਦੇ ਆਉਂਦੇ ਕੁੜੀਆਂ ਦੇ, ਤੇ ਕੁੜੀਆਂ ਤਰੱਕੀ ਨਹੀਂ ਕਰ ਪਾਉਂਦੀਆਂ, ਨੌਕਰੀ ਨਹੀਂ ਕਰ ਪਾਉਂਦੀਆਂ, ਉਹਨਾਂ ਨੂੰ ਕਈ ਇਹੋ ਜਿਹੇ ਥਾਵਾਂ ਤੇ ਕਿ ਜਿੱਥੇ ਸਰਕਾਰੀ ਅਦਾਰਿਆਂ ਦੇ ਵਿੱਚ ਵੀ ਇਹੋ ਜਿਹੇ ਸ਼ੋਸ਼ਣ ਹੁੰਦੇ ਉਹਨਾਂ ਦੇ ਨਾਲ।
ਬਿਲਕੁਲ ਜੀ।
ਤੇ ਇਹੋ ਜਿਹੇ ਅਨਸਰਾਂ ਦੇ ਉੱਤੇ ਸਰਕਾਰ ਨੂੰ ਸਖਤ ਹੋਣਾ ਚਾਹੀਦਾ ਜੀ। ਬਿਲਕੁਲ ਜੀ।
ਇਹ ਪਿਛਲੇ ਦਿਨਾਂ ਦੇ ਅੰਦਰ ਬਲੇਰ ਸਾਹਿਬ ਆਪਾਂ ਵੇਖਦੇ ਵੀ ਇੱਕ ਵੀਡੀਓ ਇੱਧਰ ਗੁਰਦਾਸਪੁਰ ਦੀ ਵੀ ਸੀ, ਉਹ ਵੀ ਬਾਹਰਲੇ ਮਤਲਬ ਸੂਬੇ ਦੇ ਵਿੱਚੋਂ ਆ ਕੇ ਤੇ ਇੱਕ ਪੰਜਾਬੀ ਕੁੜੀ ਦੇ ਨਾਲ ਅਸ਼ਲੀਲ ਹਰਕਤਾਂ ਆਫਿਸ ਦੇ ਵਿੱਚ ਕਰਦਾ ਸੀ। ਉੱਥੇ ਵੀ ਇਹੋ ਜਿਹੇ ਵੀਰ ਨਿਹੰਗ ਸਿੰਘ ਗਏ ਤੇ ਉਹਨਾਂ ਨੇ ਬੇਟੀ ਨੂੰ ਇਨਸਾਫ ਦਵਾਇਆ। ਤੇ ਅੱਜ ਇਹਨਾਂ ਸਕੂਲਾਂ ਦੇ ਗੱਲ ਕਰ ਲਈਏ ਵੀ ਇਸ ਇਲਾਕੇ ਦੇ ਲਾਗੇ ਲਾਗੇ ਪਿੰਡਾਂ ਦੀਆਂ ਸਾਡੀਆਂ ਸਿੱਖ ਪਰਿਵਾਰਾਂ ਦੀਆਂ ਬੱਚੀਆਂ, ਤੇ ਇਹੋ ਜਿਹਾ ਕਹਿੰਦੇ ਸੰਜੇ ਕੁਮਾਰ ਸਹਿਗਲ ਮਤਲਬ ਇਹੋ ਜਿਹੇ ਅਸ਼ਲੀਲ ਹਰਕਤਾਂ ਟੀਚਰਾਂ ਨਾਲ ਕਰ ਰਿਹਾ ਤੇ ਨਿੱਕੀਆਂ ਨਿੱਕੀਆਂ ਜਵਾਨ ਬੱਚੀਆਂ ਦੇ ਮਨਾਂ ਤੇ ਅਸਰ ਕੀ ਜਾਊਗਾ?
ਦੇਖੋ ਮਖੂ ਸਾਹਿਬ, ਇਹ ਤਰਾਸਦੀ ਆ ਸਾਡੀ ਕੌਮ ਦੀ। ਅਸੀਂ ਲੋਕਾਂ ਦੀ ਇੱਜ਼ਤਾਂ ਬਚਾਉਣ ਵਾਲੀ ਕੌਮ, ਅੱਜ ਆਪਣੀਆਂ ਇੱਜ਼ਤਾਂ ਅੱਖਾਂ ਦੇ ਸਾਹਮਣੇ ਜੋ ਕੁਝ ਹੋ ਰਿਹਾ ਹੈ।
ਬਿਲਕੁਲ,
ਅੱਜ ਇੱਕ ਮਹੀਨਾ ਹੋ ਗਿਆ ਇੱਥੋਂ ਦੇ ਸਾਬਕਾ ਪ੍ਰਿੰਸੀਪਲ, ਇੱਥੋਂ ਦੇ ਬੱਚਿਆਂ ਦੇ ਮਾਪੇ ਇਹ ਚੀਜ਼ਾਂ ਲੱਭਦੇ ਆ ਕਿ ਕੋਈ ਅੱਗੇ ਲੱਗੇ ਤੇ ਸਾਡਾ ਰੁੜਿਆ ਜਾਂਦਾ ਸਕੂਲ ਬਚ ਜੇ।
ਜੀ
ਪਰ ਮੈਂ ਚਾਹੁੰਦਾ ਹਾਂ ਵੀ ਕਿਸੇ ਨਾਲ ਕੋਈ ਮੇਰੇ ਤੋਂ ਗਲਤ, ਸਾਡੇ ਤੋਂ ਕਾਰਵਾਈ ਨਾ ਹੋ ਜੇ। ਇਹ ਜਿਹੜਾ ਇਲਜ਼ਾਮ ਲਾਉਣਾ ਇਹ ਛੋਟੀ ਗੱਲ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਪਰ ਜਦੋਂ ਅਸੀਂ ਇੱਥੋਂ 1200 ਬੱਚਾ ਪੜ੍ਹਦਾ ਹੈ, ਇੱਕ ਇੱਕ ਬੱਚੇ ਤੋਂ ਜਦੋਂ ਪੁੱਛੋਗੇ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਇੱਕ ਸਾਲ ਦੇ ਵਿੱਚ ਇਸ ਪ੍ਰਿੰਸੀਪਲ ਨੇ ਕਿੰਨੀਆਂ ਅਸ਼ਲੀਲ ਹਰਕਤਾਂ ਕੀਤੀਆਂ। ਔਰ ਬੱਚੇ
ਸ਼ਿਕਾਇਤਾਂ ਦੇਣ ਦੇ ਬਾਵਜੂਦ ਤੁਸੀਂ ਦੱਸ ਰਹੇ ਤੁਹਾਡੇ ਤੋਂ ਪਹਿਲਾਂ ਵੀ ਹਰੇਕ ਨੂੰ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਤੱਕ ਇਹ ਮਤਲਬ ਗੱਲ ਜਾ ਚੁੱਕੀ ਏ, ਪ੍ਰਿੰਸੀਪਲ ਦੀ ਐਜੂਕੇਸ਼ਨ ਮਿਨਿਸਟਰ ਤੱਕ ਗੱਲ ਜਾ ਚੁੱਕੀ ਏ, ਤੇ ਫਿਰ ਕਿਹੜੀ ਗੱਲੋਂ ਇਹਦੀ ਪਿੱਠ ਥਾਪੜੀ ਜਾ ਰਹੀ ਏ? ਕਿਹੜੇ ਦਿੱਲੀ ਮਾਡਲ ਦੀਆਂ ਗੱਲਾਂ ਹੁੰਦੀਆਂ?
ਨਹੀਂ, ਇਹ ਨਾ ਸਰਕਾਰ ਕੋਲ ਪ੍ਰਿੰਸੀਪਲ ਹੀ ਨਹੀਂ ਹੈਗਾ ਕੋਈ। ਸਰਕਾਰ ਨੇ ਸਿੱਧੇ ਤੌਰ ਤੇ ਮਿਨਿਸਟਰ ਨੇ ਕਿਹਾ, ਜਿਹੜਾ ਐਜੂਕੇਸ਼ਨ ਮਿਨਿਸਟਰ, ਉਹ ਕਹਿੰਦਾ ਮੈਨੂੰ ਪ੍ਰਿੰਸੀਪਲ ਦਿਓ, ਮੈਂ ਤਾਂ ਬਦਲ ਦਿੰਦਾ ਹੈ। ਪਰ ਅਸੀਂ ਬਦਲੀ ਦੀ ਤਾਂ ਮੰਗ ਹੀ ਨਹੀਂ ਕੀਤੀ। ਅਸੀਂ ਤਾਂ ਬਦਲੀ ਦੀ ਮੰਗ ਤਾਂ ਕਰਾਂਗੇ ਜੇ ਇਹਦੇ ਕੋਲ ਕੋਈ ਬੱਚਿਆਂ ਨੂੰ ਪੜ੍ਹਾਉਣ ਵਾਲਾ ਗੁਣ ਹੋਊਗਾ। ਜਿਹੜਾ ਬੰਦਾ ਆਪਣੀ ਮੈਲੀ ਅੱਖ ਲਾ ਕੇ ਇਸ ਵਿੱਦਿਆ ਦੇ ਕੇਂਦਰ ਦੇ ਵਿੱਚ ਆਉਂਦਾ ਹੈ,
ਜੀ ਬਿਲਕੁਲ ਜੀ,
ਉਹਨੂੰ ਤਾਂ ਹੱਕ ਹੀ ਨਹੀਂ ਸਕੂਲ ਦੀਆਂ ਬਰੂਹਾਂ ਲੰਘਣ ਦਾ।
ਬਿਲਕੁਲ, ਬਿਲਕੁਲ।
ਤੇ ਉਹ ਇੱਥੇ ਆਣ ਕੇ ਜਾਂ ਕਹੋ ਮੇਰੀ ਬਦਲੀ ਕਰ ਦਿਓ ਦੂਜੇ ਕੰਨਿਆ ਸਕੂਲ 'ਚ, ਤੇ ਅਸੀਂ ਤੇ ਨਹੀਂ ਜਾਣ ਦਿੰਦੇ। ਅਸੀਂ ਤੇ ਇਹਦਾ ਪਿੱਛਾ ਕਰਾਂਗੇ, ਸਾਈਕਲ ਕਿੱਥੋਂ ਤੱਕ ਜਾਂਦਾ ਹੈ। ਜਾਂ ਤੇ ਇਹਨੂੰ ਡਿਸਮਿਸ ਕਰੇ ਗਵਰਨਮੈਂਟ, ਬਿਲਕੁਲ, ਤੇ ਨਹੀਂ ਤੇ ਗਵਰਨਮੈਂਟ ਕਦੀ ਵੀ ਇਹ ਢੰਡੋਰਾ ਨਾ ਪਿੱਟੇ ਕਿ ਅਸੀਂ ਇੱਥੇ ਬਹੁਤ ਵੱਡਾ ਮਿਆਰ ਸਿੱਖਿਆ ਦਾ ਉੱਚਾ ਕਰਤਾ ਹੈ। ਜਦੋਂ ਤੁਸੀਂ ਆਪ ਕਹਿੰਦੇ ਹੋ ਸਾਡੇ ਕੋਲ ਕੋਈ ਪ੍ਰਿੰਸੀਪਲ ਹੀ ਨਹੀਂ ਹੈਗਾ, ਤੇ ਫਿਰ ਐਮੀਨੈਂਸ ਸਕੂਲ ਕਾਹਦੇ ਵਾਸਤੇ 118 ਖੋਲ੍ਹਤੇ? ਕਈ ਸਕੂਲਾਂ ਦੇ ਵਿੱਚ ਇਹ ਹਾਲਾਤ ਹੋਣਗੇ। ਅੱਜ ਤੇ ਇੱਕ ਸਕੂਲ ਦੀ ਗੱਲ ਆਈ ਹੈ, ਜੇ ਸਰਕਾਰ ਨੇ ਇਹਦੇ ਤੇ ਕਾਰਵਾਈ ਨਾ ਕੀਤੀ ਤੇ ਬੜੇ ਵੱਡੇ ਪੱਧਰ ਤੇ ਅਸੀਂ ਇਹਦੇ ਪੋਤੜੇ ਫੋਲਾਂਗੇ ਸਰਕਾਰ ਦੇ, ਜੋ ਕੁਝ ਹੋ ਰਿਹਾ ਹੈ।
ਪਰ ਸਰਕਾਰ ਤੇ ਆਂਹਦੀ ਅਸੀਂ ਦਿੱਲੀ ਮਾਡਲ ਲੈ ਆਵਾਂਗੇ, ਦਿੱਲੀ ਦੀ ਤਰਜ਼ ਤੇ ਸਕੂਲ ਹੋਣਗੇ, ਤੇ ਜੇ ਪ੍ਰਿੰਸੀਪਲ, ਜੇ ਘਰ ਦੇ ਆਗੂ ਦਾ ਕਿਰਦਾਰ ਏਡਾ ਭੈੜਾ ਹੋਏਗਾ ਤੇ ਤੁਸੀਂ ਹਿਸਾਬ ਲਾਓ ਵੀ ਬੱਚਿਆਂ ਦੇ ਕਿਰਦਾਰ ਤੇ ਅਸਰ ਤੇ ਆਗੂ ਤੋਂ ਪੈਣਾ ਨਾ।
ਦੇਖੋ, ਜਦੋਂ ਉੱਤੋਂ ਚੱਲਦੀ ਹੈ ਨਾ ਗੱਲ, ਜੇ ਤੁਸੀਂ ਖਾਲਸਾ ਰਾਜ ਦੀ ਗੱਲ ਵੇਖੋਗੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ, ਤੇ ਸਾਰੇ ਧਰਮ ਕਹਿੰਦੇ ਉਦਾਂ ਦਾ ਰਾਜ ਹੋਣਾ ਚਾਹੀਦਾ ਹੈ। ਅੱਜ ਵੀ ਪੂਰੀਆਂ ਫਾਈਵ ਆਈਸ, ਜਿਹੜੇ ਸਾਰੇ ਪੰਜ ਵੱਡੇ ਦੇਸ਼ ਆ, ਉਹ ਚਾਹੁੰਦੇ ਆ ਕਿ ਹਰ ਦੇਸ਼ ਸਿੱਖਾਂ ਦਾ ਗੁਰਦੁਆਰਾ ਹੋਣਾ ਚਾਹੀਦਾ ਹੈ।
ਬਿਲਕੁਲ ਸੱਚ।
ਤੇ ਜਿਹੜਾ ਅੱਜ ਜੇ ਤੁਸੀਂ ਮੋਦੀ ਸਾਹਿਬ ਦੀ ਗੱਲ ਕਰੋਗੇ, ਜਿਹੜਾ ਇਹ ਦੇਸ਼ ਨੂੰ ਚਲਾ ਰਿਹਾ ਹੈ, ਉਹਦੀ ਘਰ ਦੀ ਦਾ ਨਹੀਂ ਪਤਾ ਕਿੱਥੇ ਰਹਿੰਦੀ ਵਿਚਾਰੀ, ਉਹ ਨਾਲ ਹੀ ਨਹੀਂ ਰੱਖਦਾ। ਜਦ ਕਿ ਮਨਮੋਹਨ ਸਿੰਘ ਨੇ, ਡਾਕਟਰ ਮਨਮੋਹਨ ਸਿੰਘ ਨੇ ਜਿੱਥੇ ਵੀ ਕਿਤੇ ਗਿਆ, ਆਪਣੀ ਘਰਵਾਲੀ ਨੂੰ ਨਾਲ ਰੱਖਿਆ ਹੈ। ਤੁਸੀਂ ਫੋਟੋਆਂ 'ਚ ਵੇਖੋਗੇ, ਉਹਦੀ ਘਰਵਾਲੀ ਉਹਦਾ ਅੰਗ ਬਣ ਕੇ ਨਾਲ ਤੁਰੀ ਫਿਰਦੀ ਹੈ। ਬਿਲਕੁਲ। ਤੇ ਜਿਹੜਾ ਇੱਥੋਂ ਦਾ ਪੀਐਮ ਆ, ਉਹ ਉਹਦੀ ਘਰਵਾਲੀ ਨੂੰ, ਬੱਚਿਆਂ ਨੂੰ ਨਹੀਂ ਨਾਲ ਰੱਖਦਾ। ਫਿਰ ਉਸ ਤੋਂ ਗੱਲ ਆ ਜਾਓ ਥੱਲੇ ਮੁੱਖ ਮੰਤਰੀ ਸਾਹਿਬ ਦੀ, ਉਹਦੇ ਬੱਚੇ ਕਹਿੰਦੇ ਆ ਵੀ ਇਹ ਸਾਨੂੰ ਛੱਡ ਕੇ ਨਵਾਂ ਵਿਆਹ ਕਰਾਈ ਫਿਰਦਾ ਹੈ। ਇਹ ਸਾਨੂੰ ਐਜੂਕੇਸ਼ਨ ਦੇਣਗੇ? ਇਹ ਸਾਨੂੰ ਦੱਸਣਗੇ ਵੀ ਅਸੀਂ ਤੁਹਾਨੂੰ? ਇਹ ਤਾਂ ਯਾਰ ਮੈਂ ਤਾਂ ਹੱਦ ਹੋ ਗਈ ਸਾਡੇ ਪੰਜਾਬ ਦੇ ਲੋਕਾਂ ਦੀ, ਸਾਡੇ ਕੌਮ ਦੇ ਲੋਕਾਂ ਦੀ, ਵੀ ਦਰਬਾਰ ਸਾਹਿਬ ਢਾਉਣ ਵਾਲਿਆਂ ਨੂੰ ਵੀ ਤੁਸੀਂ ਵਜ਼ੀਰੀਆਂ ਦੇਈ ਜਾਂਦੇ ਹੋ ਤੇ ਤੁਸੀਂ ਇਹਨਾਂ ਲੋਕਾਂ ਨੂੰ ਵੀ ਵਜ਼ੀਰੀਆਂ ਦੇਈ ਜਾਂਦੇ ਹੋ। ਤੁਹਾਨੂੰ ਪਤਾ ਹੀ ਨਹੀਂ ਤੁਹਾਡੀਆਂ ਬੱਚੀਆਂ ਨਾਲ ਇੱਥੋਂ ਤੱਕ ਕੀ ਕੁਝ ਹੋ ਰਿਹਾ ਹੈ। ਸੋ ਜੇ ਜੋ ਕੁਝ ਸੰਜੇ ਸਿੰਘ ਹੋਣਾਂ ਨੇ ਕੀਤਾ ਹੈ, ਅਸੀਂ ਤਾਂ ਉਹ ਹੀ ਨਹੀਂ ਬਰਦਾਸ਼ਤ ਕਰਦੇ। ਪਰ ਅੱਜ ਜੋ ਪ੍ਰਿੰਸੀਪਲ ਕਰ ਰਿਹਾ ਹੈ, ਉਹਨੂੰ ਸਰਕਾਰ ਨੂੰ ਤਾਂ ਚਾਹੀਦਾ ਸੀ ਤੁਰੰਤ ਉਹਦੇ ਤੇ, ਕਿਉਂਕਿ ਹਰਜੋਤ ਸਿੰਘ ਬੈਂਸ ਜਿਹੜੇ ਆ ਸਿੱਖਿਆ ਮੰਤਰੀ, ਉਹਦੇ ਨਾਂ ਨਾਲ ਸਿੰਘ ਲੱਗਦਾ ਹੈ, ਤੇ ਸਿੰਘ ਨੂੰ ਤਾਂ ਉਸੇ ਵੇਲੇ ਐਕਸ਼ਨ ਲੈਣਾ ਚਾਹੀਦਾ ਸੀ। ਪਰ ਅੱਜ ਉਹਨੇ
ਸਰਕਾਰ ਕਹਿੰਦੀ ਇਹ ਐਕਸ਼ਨ ਦੇ ਮੋਡ ਦੇ ਵਿੱਚ ਆ ਵੀ ਜਦੋਂ ਕੋਈ ਕਰਪਸ਼ਨ ਕਰਦਾ ਹੈ, ਭ੍ਰਿਸ਼ਟਾਚਾਰ, ਅਸੀਂ ਤਹਿਸੀਲਦਾਰ ਚੱਕ ਦਿੰਦੇ ਆ, ਜੇ ਕੋਈ ਨਸ਼ਾ ਵੇਚਦਾ, ਉਹਦੀਆਂ ਪ੍ਰਾਪਰਟੀਆਂ ਫਰੀਜ਼ ਕਰ ਦਿੰਦੇ ਆ, ਪ੍ਰਾਪਰਟੀਆਂ ਢਾਹ ਦਿੰਦੇ ਆ। ਤੇ ਆਹ ਜਿਹੜਾ ਵੇਖੋ, ਕਿ ਰਿਸ਼ਵਤ ਲੈਣੀ ਉਹ ਵੀ ਮਾੜੀ ਏ, ਪਰ ਕਿਸੇ ਦੀ ਧੀ ਦੇ ਨਾਲ ਖਿਲਵਾੜ ਕਰਨਾ ਉਹ ਕਿੱਡਾ ਮਾੜਾ ਹੈ। ਇੱਥੇ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ? ਤਹਿਸੀਲਦਾਰ ਤਾਂ ਤੁਸੀਂ ਬਦਲਤਾ, ਹੈੱਡਮਾਸਟਰ ਕਦੋਂ ਬਦਲੋਗੇ?
ਦੇਖੋ, ਉਹ ਵੀ ਜਿਹੜੀਆਂ ਪ੍ਰਾਪਰਟੀਆਂ ਸੀਲ ਦੀ ਗੱਲ ਕੀਤੀ ਹੈ ਨਾ, ਉਹ ਤਾਂ ਜਿੱਥੇ ਜਿੱਥੇ ਪੰਚਾਇਤਾਂ ਦੇ ਕੋਈ ਥਾਵਾਂ ਤੇ ਮਾੜੀਆਂ ਮੋਟ ਗੱਲਾਂ, ਜੇਸੀਬੀ ਮਾਰ ਕੇ ਆਹ ਕਰਤਾ ਜੀ, ਆਹ ਕਰਤਾ। ਇੱਕ ਲੋਕਾਂ ਨੂੰ ਦੱਸਣਾ ਕਿ ਇਹਨਾਂ ਨੂੰ ਐਜੂਕੇਸ਼ਨ ਤਾਂ ਅਸੀਂ ਦਿੱਤੀ ਨਹੀਂ, ਇਹਨਾਂ ਨੂੰ ਤਾਂ ਨਸ਼ਾ ਦੇਤਾ, ਤੇ ਜਿਹਦੀਆਂ ਨਸਾਂ ਦੇ ਵਿੱਚ ਅਸੀਂ ਨਸ਼ਾ ਵਾੜਤਾ, ਉਹਨੂੰ ਕੀ ਪਤਾ ਕਿਹਨੂੰ ਢਾਉਂਦਾ ਤੇ ਕਿਹਨੂੰ ਨਹੀਂ। ਉਹਨਾਂ ਤੇ ਇਹ ਗੱਲ ਸ਼ੇਅਰ ਕਰਨੀ, ਗਵਰਨਮੈਂਟ ਨੇ ਬੜਾ ਸੋਹਣਾ ਕੰਮ ਕਰਤਾ, ਬਹੁਤ ਫੱਟੇ ਚੱਕ ਤੇ, ਜਦ ਕਿ ਗਵਰਨਮੈਂਟ ਨੇ ਕੋਈ ਵੀ ਚੰਗਾ ਕੰਮ ਨਹੀਂ ਕੀਤਾ।
ਹਾਲਾਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਅਸੀਂ ਮਤਲਬ ਟੀਕੇ ਖੋਹ ਕੇ ਰੁਜ਼ਗਾਰ ਦਿਆਂਗੇ, ਟੀਫਨ ਫੜਾਵਾਂਗੇ।
ਹਾਂਜੀ, ਰੁਜ਼ਗਾਰ ਦਿਆਂਗੇ, ਰੁਜ਼ਗਾਰ ਤੇ ਮਤਲਬ 3 ਸਾਲ ਹੋ ਗਏ ਨੇ।
ਅੱਜ ਬਹੁਤ ਬੁਰੇ ਹਾਲਾਤ ਆ ਪੰਜਾਬ ਦੇ ਜੀ। ਨਰੇਗਾ ਦੇ ਵਿੱਚ ਵੇਖ ਲਓ, ਜਿੱਥੇ ਮਰਜ਼ੀ ਵੇਖ ਲਓ, ਕਿਸੇ ਗਰੀਬ ਨੂੰ ਕੋਈ ਸਹੂਲਤ ਨਹੀਂ ਮਿਲਦੀ। ਸਾਰੀਆਂ ਹੀ ਸਹੂਲਤਾਂ ਜੀ ਇਹ ਸਰਕਾਰ ਦੇ ਕਰਿੰਦੇ ਵੱਡਾ ਵੱਡਾ ਪੈਸਾ ਬਟੋਰ ਰਹੇ ਆ ਜੀ। ਸੋ ਇਹਨਾਂ ਚੀਜ਼ਾਂ ਤੇ ਸਾਨੂੰ ਧਿਆਨ ਦੇਣਾ ਪਊਗਾ। ਜੇ ਅਸੀਂ ਇਲਾਕੇ ਦੇ ਸਕੂਲ ਹੀ ਨਹੀਂ ਸੁਧਾਰ ਸਕਦੇ, ਆਪਣਾ ਪਿੰਡ ਹੀ ਨਹੀਂ ਸੁਧਾਰ ਸਕਦੇ, ਤੇ ਅਸੀਂ ਸਰਕਾਰ ਨੂੰ ਕਿੱਥੋਂ? ਹੁਣ ਤਾਂ ਅਸੀਂ ਸਰਕਾਰ ਨੂੰ ਸਿੱਧੇ ਤੌਰ ਤੇ ਕਿਹਾ ਇਹਨੂੰ ਡਿਸਮਿਸ ਕਰੋ, ਇਹੋ ਜਿਹਾ ਬੰਦਾ ਕਿਸੇ ਸਕੂਲ 'ਚ ਜਾਣ ਦੇ ਯੋਗ ਨਹੀਂ। ਜੇ ਨਾ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਦੀ ਵੀ ਫਿਰ ਭੀਖ ਤਾਂ ਮੰਗੀ ਨਹੀਂ। ਫਿਰ ਤਾਂ ਸਾਡਾ ਇੱਕੋ ਹੀ ਇੱਕ ਖੇਤਰੀ ਪਾਰਟੀ ਹੈ ਜਿਹੜੀ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦੀ ਹੈ, ਜਿਹੜੀ ਨਾ ਕਿਸੇ ਨੂੰ ਦਬਾਉਂਦੀ ਹੈ ਤੇ ਨਾ ਹੀ ਦੱਬਦੀ ਹੈ। ਤੇ ਸਾਡਾ ਤਾਂ ਜੇ ਤਖਤ ਦਾ ਜਥੇਦਾਰ ਵੀ ਜਿਹਨੂੰ ਅਸੀਂ ਜਾ ਕੇ ਬੇਨਤੀ ਕਰੀਏ ਵੀ ਤੂੰ ਹੀ ਗੱਲ ਕਰ, ਉਹ ਵੀ ਨਹੀਂ ਕੋਈ ਹੈਗਾ। ਕਿੱਧਰ ਜਾਈਏ? ਸਿੱਖ ਕੌਮ ਦਾ ਨਾ ਕੋਈ ਐਸਜੀਪੀਸੀ ਦਾ ਪ੍ਰਧਾਨ।
ਤੁਸੀਂ ਮੰਗ ਪੱਤਰ ਦਿੱਤਾ ਹੈ ਤੇ ਜੇ ਤੁਹਾਡੀਆਂ ਮੰਗਾਂ ਤੇ ਗੌਰ ਨਾ ਹੋਈ ਤੇ ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਸਾਡਾ ਇਹ ਹੋਊਗਾ ਕਿ ਅਸੀਂ ਬੜੇ ਪਿਆਰ ਨਾਲ ਇਹ ਜਿਹੜਾ ਸਹਿਗਲ, ਜਿਹੜਾ ਇੱਥੋਂ ਦਾ ਪ੍ਰਿੰਸੀਪਲ ਆ, ਇਹਦੀ ਬਾਹੋਂ ਫੜਾਂਗੇ, ਇਹਨੂੰ ਪੰਜਾਬ ਇੱਥੋਂ ਭਿੱਖੀਵਿੰਡ ਦੇ ਜੂਹ ਦੇ ਵਿੱਚੋਂ ਬਾਹਰ ਛੱਡ ਕੇ ਆਵਾਂਗੇ ਤੇ ਇਹਦੇ ਮਾਪਿਆਂ ਨੂੰ ਬੇਨਤੀ ਕਰਾਂਗੇ ਵੀ ਇਹਨੂੰ ਆਪਣੇ ਘਰ ਰੱਖੋ ਤੇ ਇਹਨੂੰ ਸਿਖਾਓ ਕਿ ਬਾਹਰ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਵਿਚਰੀਦਾ ਕਿਸ ਤਰ੍ਹਾਂ ਹੈ। ਸੋ ਜੇ ਉਹ ਪਿਆਰ ਨਾਲ ਸਾਡੇ ਛੱਡੇ ਤੋਂ ਜੂਹ ਦੇ ਵਿੱਚ ਬਾਹਰ ਰਿਹਾ ਤੇ ਠੀਕ ਹੈ, ਨਹੀਂ ਤੇ ਫਿਰ ਇੱਥੇ ਤਾਂ ਤੁਹਾਨੂੰ ਪਤਾ ਹੀ ਹੈ, ਮਤਲਬ ਸਾਡੇ ਸਿੱਖਾਂ ਦੇ ਰਵਾਇਤੀ, ਅਸੀਂ ਆਪਣੀਆਂ ਬੱਚੀਆਂ ਨਾਲ ਤੇ ਇਹੋ ਜਿਹੀ ਮੈਲੀ ਅੱਖ ਵਾਲੇ ਬੰਦੇ ਨੂੰ ਇੱਥੇ ਵੜਨ ਨਹੀਂ ਦੇਣਾ। ਇਹ ਸਰਕਾਰ ਫੈਸਲਾ ਕਰ ਲੇ ਉਹਨੇ ਕਿਹੜੇ ਬੰਨੇ ਤੋਰਨਾ।
ਜੀ, ਸਾਡੇ ਸਾਬਕਾ ਪ੍ਰਿੰਸੀਪਲ ਵੀ ਇਸੇ ਸਕੂਲ ਦੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ? ਤੁਹਾਡੀ ਜਦੋਂ ਵੀ ਗੱਲ ਚੱਲੀ, ਕਹਿੰਦੇ ਵੀ ਪ੍ਰਿੰਸੀਪਲ ਬਹੁਤ ਵਧੀਆ ਸੀ, ਹਰ ਧੀ ਨੂੰ ਮਤਲਬ ਆਪਣੀ ਧੀ ਸਮਝਦੇ ਰਹੇ ਤੇ ਟੀਚਰਾਂ ਨੂੰ ਆਪਣੀਆਂ ਭੈਣਾਂ ਦਾ ਦਰਜਾ ਦਿੱਤਾ ਹੈ। ਪਰ ਅੱਜ ਦੇ ਜੇ ਪ੍ਰਿੰਸੀਪਲ ਦੀ ਗੱਲ ਕਰੀਏ, ਜਿਹੜੇ ਸਹਿਗਲ ਦੀ ਚਰਚਾ ਹੋ ਰਹੀ, ਸਾਰਾ ਹਲਕਾ ਚਰਚਾ ਕਰ ਰਿਹਾ ਵੀ ਸਕੂਲ ਦੇ ਵਿੱਚ ਅਸ਼ਲੀਲ ਹਰਕਤਾਂ ਕਰਦਾ, ਕੀ ਉਹਨੂੰ ਅਸ਼ਲੀਲ ਹਰਕਤਾਂ ਕਰਨ ਦੀ ਸਰਕਾਰ ਤਨਖਾਹ ਦਿੰਦੀ ਹੈ?
ਬਿਲਕੁਲ, ਤੁਸੀਂ you are right. ਮੈਂ ਇੱਥੇ 90 ਤੋਂ ਲੱਗ ਕੇ ਤੇ 31 ਜਨਵਰੀ 2024 ਨੂੰ ਰਿਟਾਇਰ ਹੋਇਆ। ਮੈਂ ਇੱਕ ਸਾਲ ਸਕੂਲੇ ਨਹੀਂ ਆਇਆ ਲਗਭਗ, ਕਿਉਂਕਿ ਮੇਰਾ ਕੰਮ ਨਹੀਂ ਕੋਈ ਬਿਨਾਂ ਮਤਲਬ ਤੋਂ। ਪਰ ਮੇਰੇ ਘਰ ਜਾ ਕੇ ਮਾਪੇ ਬੱਚੇ ਰੋਏ, ਵੀਡੀਓ ਸਭ ਕੋ ਉਹਨਾਂ ਕੀਤਾ। ਫਿਰ ਮੇਰੀ ਮਿਸਿਜ਼ ਨੇ ਕਿਹਾ ਬਿਲਕੁਲ ਹੈਗਾ।
ਪ੍ਰੂਫ ਤੁਹਾਡੇ ਕੋਲ ਵੀਡੀਓ ਹੈਗੇ ਸਾਰਾ ਕੁਝ?
ਮੇਰੀ ਵਾਈਫ ਨੇ ਕਿਹਾ ਤੁਸੀਂ ਇਹ ਕੰਮ 'ਚ ਨਹੀਂ ਆਉਣਾ, ਤੁਹਾਡੀ ਉਹ ਤੁਸੀਂ ਉੱਥੇ, ਬਟ ਸਟਿਲ ਉਹਨਾਂ ਦੀ ਆਤਮਾ ਜਾਗੀ ਮੇਰੇ ਪਰਿਵਾਰ ਦੀ ਵੀ ਤੁਸੀਂ ਬੀੜਾ ਚੁੱਕੋ ਤੇ ਤੁਸੀਂ ਖਾਲਸਾ ਜੀ ਨੂੰ, ਸਾਰੀ ਟੀਮ ਨੂੰ ਇਲਾਕੇ ਨੂੰ ਲਾਓ, ਧੀਆਂ ਦਾ ਮੈਟਰ ਆ। ਫਿਰ ਅਸੀਂ ਉਹ ਬੜਾ ਚਿਰ ਹੋ ਗਿਆ, ਅਸੀਂ ਤਿੰਨਾਂ ਚੌਂ ਪੰਚਾਇਤਾਂ ਨੇ ਮਤੇ ਪਾਏ ਆ।
ਅੱਛਾ, ਇਹ ਲੰਮਾ ਸਮੇਂ ਤੋਂ ਗੱਲ ਚੱਲ ਰਹੀ ਹੈ।
8 ਮਹੀਨਿਆਂ ਦੀ ਇਹਨਾਂ ਦੀ ਗੱਲ ਚੱਲ ਰਹੀ ਹੈ। ਇਹ ਪ੍ਰਿੰਸੀਪਲ ਆ, ਇਹ ਮਤਲਬ ਇਹਦੀ ਵਾਈਫ ਮਰੀ ਨੂੰ 5-6 ਮਹੀਨੇ ਹੋ ਗਏ ਆ। ਅੱਛਾ। ਇਹ ਡਰਿੰਕ ਨਹੀਂ ਕਰਦਾ, ਮੱਛੀ ਮੀਟ ਬਹੁਤ ਖਾਂਦਾ। ਇਹਦੀ ਇੱਕ ਬੇਟੀ ਆ 27-28 ਸਾਲ, ਚਾਈਨਾ 'ਚ ਪੜ੍ਹਦੀ ਆ। ਇੱਕ ਬੇਟਾ ਛੋਟਾ 11ਵੀਂ 'ਚ ਪੜ੍ਹਦਾ। ਇਹ ਕੁਆਟਰ 'ਚ ਇਕੱਲਾ ਰਹਿੰਦਾ, ਇਹਦਾ ਕੋਈ ਮਾਂ ਪਿਓ ਨਹੀਂ, ਕੋਈ ਸੋਸ਼ਲ ਨਹੀਂ ਗਾ। ਇਹ ਸਕੂਲ 'ਚ ਕੋਈ ਵੀ ਆ ਜੇ, ਉਹਨੂੰ ਮਤਲਬ ਬੋਲਦਾ ਨਹੀਂ ਗਾ। 2400 ਤੋਂ ਗਿਣਤੀ ਘਟ ਕੇ 1800 ਇਹਨੇ ਕਰਤੀ ਆ।
ਬੱਚਿਆਂ ਦੀ?
ਬੱਚਿਆਂ ਦੀ। ਜਿਹੜਾ ਮੁੰਡਿਆਂ ਵਾਲਾ ਸਕੂਲ, ਉਹ 'ਚ ਉੱਲੂ ਬੋਲਣ ਦਾ ਆ। ਆਹ ਕਮਰੇ ਬਣਾਏ ਲਿਆ ਲਿਆ ਕ੍ਰਿਸ਼ਨ ਕੁਮਾਰ ਜੀ ਤੋਂ। ਅਸੀਂ ਇਹਨੂੰ ਸਕੂਲ ਨੂੰ ਬੁਲੰਦੀਆਂ ਤੇ ਲੈ ਗਏ ਤੇ ਪੜ੍ਹਾਈ 'ਚ, ਖੇਡਾਂ 'ਚ, ਮੱਖਣ ਮੱਖੀ, ਸਾਡੇ ਬੱਚੇ ਕੈਨੇਡਾ, ਅਮਰੀਕਾ, ਫੌਜ 'ਚ ਬੜੀ ਦੂਰ ਗਏ ਆ। ਪਰ ਜਦੋਂ ਦਾ ਆਇਆ ਵਾ, ਸਾਡੇ ਬੱਚਿਆਂ ਨੇ ਅਸੀਂ ਰਹਿਣਾ ਹੀ ਨਹੀਂ ਇੱਥੇ।
ਅਸੀਂ ਪੜ੍ਹਨਾ ਨਹੀਂ, ਅਸੀਂ ਛੱਡ ਜਾਣਾ ਵਾ। ਜਿਹੜੇ ਮੁੰਡੇ ਆਉਂਦੇ, ਅਸੀਂ ਆਪਣੀ ਭੈਣ ਤੇ ਘੜਨੀ ਨਹੀਂ ਨਾ ਇਸ ਸਕੂਲ 'ਚ।
ਅੱਛਾ, ਮੁੰਡੇ ਕਹਿੰਦੇ ਵੀ ਅਸੀਂ ਆਪਣੀ ਭੈਣ ਨੂੰ ਸਕੂਲ 'ਚ ਨਹੀਂ ਭੇਜਣਾ।
ਹਾਂ, ਬਾਕੀ ਇਹ ਆ ਸਟਾਫ ਜਿਹੜਾ ਵਾ ਵਿਚਾਰਾ ਡਰਦਾ ਨਹੀਂ ਹੁੰਦਾ ਸਾਹਮਣੇ, ਪਰ ਬੋਲਦਾ ਵਾ ਕਿ ਇਹ ਇਹਨੇ ਸਟਾਫ ਦੀ ਏਸੀ ਇਹਦੇ ਤੇ ਕੋਲ ਹੁੰਦੀ ਆ। ਸਟਾਫ ਵੈਸੇ ਨਾਲ ਆ ਸਾਡੇ ਸਾਰਾ ਹੀ, ਪਰ ਇਹ ਬੰਦੇ ਨੇ ਬਹੁਤ ਹੀ ਜ਼ਿਆਦਾ ਗਦਰ ਮਚਾਇਆ ਵਾ, ਅਸ਼ਲੀਲ ਹਰਕਤਾਂ ਇੰਨੀਆਂ ਕਰਦਾ।
ਇਹ ਸਰਕਾਰ ਤੱਕ ਵੀ ਪਤਾ ਲੱਗਾ, ਤੁਸੀਂ ਗੱਲ ਪਹੁੰਚਾਈ।
ਇੱਕ ਬੱਚੇ ਤੇ ਘਰ ਗਏ ਟੀਮ ਲੈ ਕੇ, ਉਹ ਬੱਚਾ ਆਂਦਾ, ਦੋ ਬੱਚਿਆਂ ਨੂੰ ਆਰਡਰ ਸੀ, ਤਿੰਨ ਗਏ ਤੇ ਇੱਕ ਬਾਹਰ ਵਾ, ਤੇ ਇਹਨਾਂ ਦੋਵਾਂ ਜਾਣਿਆਂ ਨੇ ਹੱਥ 'ਚ ਹੱਥ ਪਾਏ। ਸਾਨੂੰ ਵੇਖ ਕੇ ਵੀ ਨਹੀਂ ਛੱਡੇ।
ਕਿੰਨੇ?
ਪ੍ਰਿੰਸੀਪਲ ਤੇ ਜਿਹੜੀ ਨਾਲ ਮੈਡਮ ਹੈ ਪੰਜਾਬੀ।
ਮੈਡਮ ਦਾ ਕੀ ਨਾਮ ਹੈ?
ਅੰਮ੍ਰਿਤਪਾਲ ਕੌਰ।
ਅੰਮ੍ਰਿਤਪਾਲ ਕੌਰ।
ਹਾਂਜੀ, ਉਹ ਮਲੋਟ ਦੀ ਆ। ਸਿਆਪਾ ਕੀ, ਇਹ ਅੰਮ੍ਰਿਤਸਰ ਦਾ ਵਾ, ਉਹ ਮੁਕਤਸਰ ਮਲੋਟ ਦੀ ਆ। ਇਹਨਾਂ ਦੋਵਾਂ ਦੇ ਅਸਰ ਨਹੀਂ ਪੈਂਦਾ, ਪਰ ਸਾਡਾ ਇਲਾਕਾ ਵਾ, ਸਾਨੂੰ ਤਾਂ ਅਸਰ ਪੈਂਦਾ। ਮੈਂ ਢੋਲ ਵਾਜਿਆ ਨਾ ਰਿਟਾਇਰ ਹੋ ਕੇ ਗਿਆ। ਮੈਂ ਕੋਈ ਆ ਕੇ ਉਂਗਲ ਚੁੱਕ ਕੇ ਵੀ ਇੱਕ ਵੀ ਰੁਪਈਆ ਖਾਧਾ ਜਾਂ ਗਲਤ ਕੰਮ ਕੀਤਾ ਹੋਵੇ, ਮੈਂ ਤਾਂ ਚੂਣ ਹੀ ਕਰ ਦਿੰਦਾ। ਇਹਨਾਂ ਨੂੰ ਪਤਾ, ਬਲੇਰ ਸਾਹਿਬ, ਮੈਨੂੰ ਸਾਰਿਆਂ ਨੂੰ ਪਤਾ, ਬਟ ਸਟਿਲ ਹਿਰਦਾ ਸਾਡੇ ਹੁਣ ਦੁਖੀ ਆ, ਮਨ ਵੀ, ਦਿਲ ਵੀ, ਦਿਮਾਗ ਵੀ, ਤਨ, ਅਸੀਂ ਲਾਸ਼ਾਂ ਤੁਰੇ ਫਿਰਦੇ ਹਾਲ ਦੀ ਘੜੀ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਕ ਲਾਸ਼ਾਂ ਵਾਂਗੂ ਤੁਰੇ ਫਿਰਦੇ ਹਾਂ, ਅਸੀਂ ਕਾਹਦੇ ਜੋਗੇ?
ਤੁਹਾਡੇ ਮਤਲਬ ਜਿਹੜੇ ਵਿਧਾਇਕ ਨੇ, ਐਮਐਲਏ ਸਾਹਿਬ ਦਾ ਫਰਜ਼ ਹੁੰਦਾ, ਹਲਕੇ ਦਾ ਮਾਲਕ ਹੁੰਦਾ, ਕੀ ਉਹਦੇ ਤੱਕ ਗੱਲ ਪਹੁੰਚਾਈ ਨਹੀਂ ਤੁਸੀਂ?
ਸਿੱਖਿਆ ਮੰਤਰੀ ਸਾਹਿਬ ਸਿਸੋਦੀਆ ਸਾਹਿਬ ਨੂੰ ਲੈ ਕੇ ਇੱਥੇ ਆਏ ਸੀ ਤਰਨਤਾਰਨ। ਮੈਂ ਉਹਨਾਂ ਨਾਲ ਟੈਲੀਫੋਨਿਕ ਗੱਲ ਕੀਤੀ। ਉਹ ਆਂਹਦੇ ਮੈਨੂੰ ਤੁਸੀਂ ਚੰਡੀਗੜ੍ਹ ਮਿਲ ਲਓ। ਜੀ। ਮੈਂ ਆਖਿਆ ਵੀ ਮੈਂ ਤੁਹਾਨੂੰ ਚੰਡੀਗੜ੍ਹ, ਆਮ ਆਦਮੀ ਪਾਰਟੀ ਫਿਰ ਕਾਹਦੇ 'ਚ ਮੈਂ 10,000 ਲਾ ਕੇ ਚੰਡੀਗੜ੍ਹ ਆਉਣਾ। ਮੈਨੂੰ ਉਹਨਾਂ ਕਿਹਾ ਵੀ ਤੁਸੀਂ ਮੇਰੇ WhatsApp ਕਰ ਦਿਓ, ਮੈਂ ਕਰਤਾ।
ਹਰਜੋਤ ਬੈਂਸ ਜੀ?
ਹਾਂਜੀ।
ਅੱਛਾ ਜੀ।
ਐਮਐਲਏ ਸਾਹਿਬ ਨੂੰ ਕਰਤਾ, ਉਹਨਾਂ ਦੇ ਇੱਕ ਪੀਓ ਸੋਸ਼ਲ ਮੀਡੀਆ ਚਲਾਉਂਦਾ ਰਿੰਕੂ ਗੱਗੂ, ਉਹਨੂੰ ਕਰਤਾ। ਉਹਨਾਂ ਨੇ ਆਪਣੀ ਟੀਮ ਲੈ ਕੇ ਹਰਜੋਤ ਬੈਂਸ ਨੂੰ ਡੀਓ ਲੈਟਰ ਲਾ ਕੇ ਦੇ ਦਿੱਤਾ। ਉਹ ਆਂਹਦੇ ਜੀ ਮੈਂ ਨਾ ਸਿਫਾਰਸ਼ ਮੁੱਖ ਮੰਤਰੀ ਨੂੰ ਕਰਤੀ ਆ, ਪਰ ਜੇ ਕੋਈ ਪ੍ਰਿੰਸੀਪਲ ਹੈਗਾ ਤੇ ਪ੍ਰਿੰਸੀਪਲ ਤਾਂ ਹੈਗਾ ਹੀ ਨਹੀਂ ਇਲਾਕੇ 'ਚ ਕੋਈ, ਸਿਰਫ ਇੱਕ ਸੁਰ ਸਿੰਘ ਪ੍ਰਿੰਸੀਪਲ ਹੈ। ਤਰਨਤਾਰਨ ਜਿਹੜਾ ਐਸਓਈ ਸਕੂਲ ਆ, ਸਾਡੇ ਤਰਨਤਾਰਨ ਜ਼ਿਲ੍ਹੇ 'ਚ ਪੰਜ ਸਕੂਲ ਆ, ਕੋਈ ਚੱਜ ਤਰਨਤਾਰਨ ਦੇ ਜ਼ਿਲ੍ਹੇ ਦੇ ਵਿੱਚ ਕੋਈ ਪ੍ਰਿੰਸੀਪਲ ਨਹੀਂ ਹੈਗਾ।
ਪ੍ਰਮੋਸ਼ਨ ਕਿਉਂ ਨਹੀਂ ਕਰ ਰਹੇ? ਟੀਚਰਾਂ ਤੋਂ ਪ੍ਰਿੰਸੀਪਲ ਜਾਣਾ ਹੁੰਦਾ ਅਕਸਰ।
ਜਿਹੜੇ ਪ੍ਰਮੋਸ਼ਨ ਘੱਟ ਆ, ਉਹ ਸਿੰਗਾਪੁਰ ਤੋਰੀ ਜਾਂਦੇ, ਉਹਦਾ ਕੀ ਫਾਇਦਾ?
ਤੇ ਹੁਣ ਗੰਦੇ ਪ੍ਰਿੰਸੀਪਲ ਰਹਿਣਗੇ, ਬੱਚੇ ਸਾਰੇ ਹਟ ਜਾਣਗੇ ਤੇ ਪ੍ਰਿੰਸੀਪਲ ਦਾ ਅਚਾਰ ਪਾਉਣਾ।
ਹਟ ਗਏ ਆ, ਤੁਹਾਡੇ ਸਾਹਮਣੇ ਮਾਪੇ ਦੱਸ ਕੇ ਗਿਆ, ਲੇਡੀਜ਼ ਉਹਨਾਂ ਦੇ ਬੱਚਿਆਂ ਦੇ ਮਾਂ ਪਿਓ ਗਾਰਡੀਅਨ ਦੱਸ ਕੇ ਗਏ, ਰੋ ਕੇ ਗਏ ਦੁੱਖੜੇ। ਨਹੀਂ ਤਾਂ ਕਿਹਦਾ ਜੀ ਕਰਦਾ ਕੈਮਰੇ ਅੱਗੇ ਦੱਸਾਂ ਮੈਂ? ਪਰ ਸਿਰ ਤੋਂ ਪਾਣੀ ਲੰਘ ਚੁੱਕਾ ਜੀ। ਤੁਸੀਂ ਇਹਨੂੰ ਮਤਲਬ ਬਲੇਰ ਸਾਹਿਬ ਅਸੀਂ ਸਾਡੇ ਅਗਵਾਈ ਕਰਨਗੇ, ਅਸੀਂ ਤੇ ਇਹਨਾਂ ਦੇ ਨਾਲ ਆ। ਅਸੀਂ ਤਾਂ ਆਹਨੇ ਵੀ ਵਿੱਦਿਆ ਦਾ ਮੰਦਿਰ ਬਣੇ, ਬਿਲਕੁਲ। ਪੜ੍ਹਾਈ 'ਚ ਵੱਲ ਹੋਵੇ, ਖੇਡਾਂ 'ਚ ਹੋਵੇ, ਡਿਸਿਪਲਿਨ ਹੋਵੇ, ਸ਼ਿਸ਼ਟਾਚਾਰ ਬੱਚੇ ਡਿਸਿਪਲਿਨ, ਜੋ ਇੱਕ ਮੋਰਲ ਐਜੂਕੇਸ਼ਨ ਬੱਚਿਆਂ ਨੂੰ ਚਾਹੀਦੀ ਹੈ ਉਹ ਮਿਲੇ ਬਸ।
ਬਿਲਕੁਲ ਜੀ।
ਸਾਡਾ ਕੋਈ ਨਿੱਜੀ ਮੁੱਦਾ।
ਮੰਗ ਕੀ ਕਰਦੇ ਮੁੱਖ ਮੰਤਰੀ?
ਹਾਂਜੀ।
ਮੰਗ ਮੁੱਖ ਮੰਤਰੀ ਸਾਹਿਬ, ਈਐਮ ਸਾਹਿਬ, ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ, ਇਹਨੂੰ ਛੱਡਿਓ ਨਾ। ਜੇ ਤੁਸੀਂ ਛੱਡਤਾ ਤੇ ਫਿਰ ਇਲਾਕੇ ਨੇ ਨਹੀਂ ਛੱਡਣਾ। ਕਿਉਂ? ਇਹਨੂੰ ਪਹਿਲਾਂ ਕਰੋ ਸਸਪੈਂਡ, ਫਿਰ ਰਾਜ ਪੱਧਰੀ ਇਹਦੀ ਇਨਕੁਆਇਰੀ ਕਰਾਓ ਜੀ। Then ਇਹਨੂੰ ਡਿਸਮਿਸ ਕਰੋ ਦੋਵਾਂ ਨੂੰ।
ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ, ਮੰਨ ਲਓ ਸਰਕਾਰ ਤੁਹਾਡੀ ਗੱਲ ਨੂੰ ਕੋਈ ਅਣਸੁਣੀ ਕਰਦੀ ਆ, ਤਾਂ ਅਗਲਾ ਤੁਹਾਡਾ ਕੀ ਸਟੈਪ ਹੋਊਗਾ?
ਹਾਂ, ਬਲੇਰ ਸਾਹਿਬ ਦੀ ਯੋਗ ਅਗਵਾਈ ਚ ਉਹਨਾਂ ਜਿਵੇਂ ਕਹਿ ਦਿੱਤਾ ਵਾ, ਅਸੀਂ ਗੁੱਟੋਂ ਫੜ ਕੇ ਕੱਢਾਂਗੇ ਬਾਹਰ।
ਹੱਥੀਂ ਕੱਢਾਂਗੇ।
ਬਿਲਕੁਲ ਜੀ, ਇਹਦੋਂ ਪਹਿਲਾਂ ਬਲੇਰ ਸਾਹਿਬ ਨੇ ਵੀ ਗੱਲ ਕਹਿ ਤੀ, ਇਹਨਾਂ ਨੇ ਵੀ ਕਹਿ ਤੀ ਵੀ ਅਜੇ ਅਸੀਂ ਸਰਕਾਰ ਤੇ ਪ੍ਰਸ਼ਾਸਨ ਦੇ ਹਵਾਲੇ ਕੀਤਾ ਹੈ ਇਹ ਕੇਸ, ਜਿਹੜਾ ਅੱਜ ਮੰਗ ਪੱਤਰ ਦਿੱਤਾ। ਜੇਕਰ ਇਹ ਹਫ਼ਤੇ ਦੇ ਵਿੱਚ ਵਿੱਚ ਇਸ ਸਹਿਗਲ ਤੇ ਕੋਈ ਕਾਰਵਾਈ ਨਹੀਂ ਹੁੰਦੀ, ਕਿਉਂਕਿ ਇਹਨਾਂ ਪੇਰੈਂਟਸ ਨੇ ਆ ਕੇ ਦੱਸਿਆ ਔਰ ਜਿਹੜੇ ਮੁੰਡੇ ਪੜ੍ਹਦੇ ਨੇ ਉਹ ਕਹਿੰਦੇ ਅਸੀਂ ਕਦੀ ਵੀ ਆਪਣੀ ਭੈਣ ਨੂੰ ਇਸ ਸਕੂਲ ਦੇ ਵਿੱਚ ਨਹੀਂ ਲਾਵਾਂਗੇ। ਵੇਖੋ, ਇੱਥੋਂ ਗਿਆਨ ਮਿਲਣਾ ਸੀ, ਪਰ ਜਦੋਂ ਟੀਚਰ ਜਿਹੜਾ ਸਕੂਲ ਦਾ ਮੁਖੀ ਅਸ਼ਲੀਲ ਹਰਕਤਾਂ ਕਰਨ ਲੱਗ ਪਵੇ ਤੇ ਫਿਰ ਕਿਹੜਾ ਇੱਥੇ ਟਿਕੇਗਾ? ਜਵਾਨ ਧੀਆਂ ਨੇ ਆਉਣਾ। ਅੱਜ ਸਾਰਾ ਇਲਾਕਾ ਬੜਾ ਚਿੰਤਤ ਏ। ਅੱਜ ਜਿਹੜੇ ਇਲਾਕੇ ਦੇ ਮੋਹਤਬਰ ਜਨ ਨੇ ਉਹ ਬੜੇ ਚਿੰਤਤ ਨੇ, ਪਰ ਸਰਕਾਰ ਦੇ ਜੇ ਸਿਰ ਤੇ ਜੂੰ ਨਹੀਂ ਸਰਕ ਰਹੀ। ਕਿਉਂ ਨਹੀਂ ਸਰਕ ਰਹੀ? ਕਿਉਂ ਇਹੋ ਜਿਹੇ ਬੰਦਿਆਂ ਦੀਆਂ ਪਿੱਠ ਥਾਪੜ ਰਹੀ ਸਰਕਾਰ? ਆਖਰੀ ਸਵਾਲ, ਕਿਉਂ ਥਾਪੜ ਰਹੀ ਏ ਇਹ ਸਰਕਾਰ ਪਿੱਠ? ਹਾਲਾਂਕਿ ਇਹਨਾਂ ਨੇ ਕਿਹਾ ਸੀ ਅਸੀਂ ਦਿੱਲੀ ਮਾਡਲ ਲਿਆ ਦਿਆਂਗੇ, ਵਿੱਦਿਆ ਦਾ ਮਿਆਰ ਬੜਾ ਉੱਚਾ ਕਰ ਦਿਆਂਗੇ, ਤੇ ਵਿੱਦਿਆ ਦਾ ਮਿਆਰ ਤੇ ਕਰੈਕਟਰ ਦੇ ਮਿਆਰ ਨੀਵੇਂ ਹੋ ਗਏ।
ਦੇਖੋ ਮਖੂ ਸਾਹਿਬ, ਭਾਵੇਂ ਪੀਐਮ ਹੋਵੇ ਤੇ ਭਾਵੇਂ ਸੀਐਮ ਹੋਵੇ, ਜਦ ਤੱਕ ਉਹ ਬੇਦਾਗ ਨਹੀਂ ਹੁੰਦਾ, ਓਨਾ ਚਿਰ ਉਹ ਅਗਵਾਈ ਕਰਨ ਦੇ ਯੋਗ ਨਹੀਂ।
ਕਿਆ ਬਾਤ ਹੈ। ਘਰ ਦਾ ਆਗੂ ਬੇਦਾਗ ਹੋਣਾ ਚਾਹੀਦਾ।
ਹੁਣ ਸਾਡਾ ਜਦੋਂ ਇਹ ਸਕੂਲ ਜਿਹੜਾ ਮੈਂ ਪਹਿਲਾਂ ਵੇਖਿਆ ਹੈ, ਜਦੋਂ ਪ੍ਰਿੰਸੀਪਲ ਸਤਿੰਦਰ ਸਿੰਘ ਹੋਣੀ, ਪੰਨੂ ਸਾਹਿਬ ਹੋਣੀ, ਜਾਂ ਇੱਥੇ ਪੰਚਾਇਤ ਇੱਕ ਵਾਰੀ ਤੇਜਪ੍ਰੀਤ ਸਿੰਘ ਪੀਟਰ ਹੋਣਾਂ ਦੀ ਇੱਥੇ ਪੰਚਾਇਤ ਹੁੰਦੀ ਸੀ ਭਿੱਖੀਵਿੰਡ ਦੇ ਵਿੱਚ, ਉਹਨਾਂ ਨੇ ਇੱਥੇ ਪ੍ਰਾਈਵੇਟ ਟੀਚਰ ਵੀ ਸਰਕਾਰ ਤੋਂ ਬਗੈਰ ਪ੍ਰਾਈਵੇਟ ਟੀਚਰ ਵੀ ਰੱਖੇ ਸੀ, ਜਿਨ੍ਹਾਂ ਨੂੰ ਉਹ ਸਾਰੇ ਆਪ ਪੈਸਾ ਚੰਦਾ ਇਕੱਠਾ ਕਰਕੇ ਤਨਖਾਹ ਚੰਗੀ ਦਿੰਦੇ ਸੀ।
ਕਿਆ ਬਾਤ।
ਔਰ ਉਦੋਂ ਇਹ ਸਕੂਲ ਦੇ ਵਿੱਚ ਇੱਕਦਮ ਬੱਚਿਆਂ ਦੀ ਗਿਣਤੀ ਵਧੀ ਤੇ ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਇਹਦੀ ਬਿਲਡਿੰਗ ਬੜੀ ਸੋਹਣੀ ਬਣ ਗਈ। ਇਹਨਾਂ ਕੋਈ ਸੀਮੈਂਟ, ਰੇਤਾ, ਬਜਰੀ ਨਹੀਂ ਖਾਧਾ। ਔਰ ਉਸ ਤੋਂ ਬਾਅਦ ਫਿਰ ਸਾਰੇ ਸਕੂਲਾਂ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਗਏ ਕਿ ਜਿਹੜਾ ਉੱਥੋਂ ਦੀ ਮੈਨੇਜਮੈਂਟ ਹੁੰਦੀ ਹੈ, ਉਹਨਾਂ ਨੂੰ ਉਹਦੇ ਨਾਲ ਰਲਾਇਆ ਜਾਂਦਾ ਕਿ ਬਿਲਡਿੰਗ ਦੇ ਵਿੱਚੋਂ ਇੰਨੇ ਕੁ ਤੈਨੂੰ ਵੀ ਦੇ ਦਾਂਗੇ। ਤੇ ਜਿਹੜਾ ਪ੍ਰਿੰਸੀਪਲ ਜਿਹਨੇ ਅਗਵਾਈ ਕਰਨੀ ਸੀ, ਜਦੋਂ ਉਹ ਹੀ ਮੈਲੀ ਅੱਖ ਨਾਲ ਬੱਚਿਆਂ ਨੂੰ ਵੇਖੂਗਾ ਜਾਂ ਟੀਚਰਾਂ ਨੂੰ ਵੇਖੂਗਾ, ਤੇ ਦੂਜੇ ਜਿਹੜੇ ਸਾਰੇ
ਕਹਿੰਦੇ ਬੱਚਿਆਂ ਨੂੰ ਵੀ ਵੇਖਦਾ ਮੈਲੀ ਅੱਖ ਨਾਲ, ਤੇ ਜਿਹੜੀ ਇੱਕ ਟੀਚਰ ਦਾ ਨਾਮ ਲਿਆ, ਕਹਿੰਦੇ ਉਹਦੇ ਨਾਂ ਤੇ ਸ਼ਰੇਆਮ ਜਿਹੜਾ ਨਾ, ਸ਼ਰੇਆਮ ਸਕੂਲ ਦੇ ਵਿੱਚ ਇਸ਼ਕ ਮੁਸ਼ਕ ਵਾਲੀਆਂ ਗੱਲਾਂ ਚੱਲਦੀਆਂ ਤੇ ਇਕੱਠੇ ਰਹਿੰਦੇ ਨੇ, ਇਕੱਠੇ ਇੱਕੋ ਕਮਰਾ ਲਿਆ ਹੋਇਆ, ਖਾਣਾ ਪੀਣਾ ਇੱਕੋ ਭਾਂਡੇ ਦੇ ਵਿੱਚ ਉਹਨਾਂ ਦਾ।
ਹਾਂ, ਦੇਖੋ, ਗੱਲ ਤੇ ਇਹੀ ਹੈ ਨਾ ਵੀ ਹੁਣ ਦੁੱਖ ਇਸ ਗੱਲ ਦਾ ਹੈ ਕਿ ਸਿੱਖਾਂ ਦੀ ਦਾੜ੍ਹੀ ਨੂੰ ਹੱਥ ਸਿੱਖਾਂ ਦੇ ਘਰ ਆਣ ਕੇ ਪਾਉਣਾ, ਇਹ ਅਸੀਂ ਤਾਂ ਕਿਸੇ ਚ ਬਰਦਾਸ਼ਤ ਨਹੀਂ ਕਰਦੇ। ਇੱਥੋਂ ਸਭ ਤੋਂ ਵੱਧ ਹਿੰਦੂ ਆਏ ਆ। ਇੱਥੇ ਅੱਜ ਮੈਂ ਵੇਖਿਆ ਸਭ ਤੋਂ ਵੱਧ ਹਿੰਦੂ ਵੀਰ, ਉਹਨਾਂ ਨੇ ਆਣ ਕੇ ਇਹ ਗੱਲ ਕਹੀ ਆ ਵੀ ਰੱਬ ਦਾ ਵਾਸਤਾ ਜੇ ਇਹਨੂੰ ਕੱਢ ਦਿਓ, ਸਾਡੀਆਂ ਬੱਚੀਆਂ ਸਕੂਲ ਨਹੀਂ ਆਉਂਦੀਆਂ। ਤੇ ਫਿਰ ਮੈਨੂੰ ਦੱਸੋ ਵੀ ਅਸੀਂ ਹੁਣ ਜਾਈਏ ਕਿੱਧਰ? ਸਰਕਾਰ ਤੋਂ ਬਾਅਦ ਤਾਂ ਫਿਰ ਵਿਗੜੇ ਤਿਗੜੇ ਦਾ ਡੰਡਾ ਹੀ ਪੀਰ ਹੁੰਦਾ ਹੈ। ਤੇ ਜੇ ਅਸੀਂ ਉਹ ਫੇਰਿਆ ਤੇ ਫਿਰ ਕਹਿਣਾ ਕਾਨੂੰਨ ਹੱਥ 'ਚ ਲੈ ਲਿਆ, ਤੇ ਸਾਨੂੰ ਲੈਣਾ ਪੈਣਾ ਹੈ। ਜੇ ਸਾਨੂੰ ਲੈਣਾ ਜ਼ਰੂਰ ਪੈਣਾ ਹੈ। ਇੱਥੋਂ ਭਿੱਖੀਵਿੰਡ ਦੇ ਜਿਹੜੇ ਆ ਸਾਰੇ ਨਿਵਾਸੀ ਆ, ਆ ਸੁਖਪਾਲ ਸਿੰਘ ਗਾਬੜੀਆ ਸਾਰੇ, ਇਹਨਾਂ ਨੂੰ ਪੁੱਛੋ ਵੀ ਇੱਥੋਂ ਦੇ ਹਾਲਾਤ ਕੀ ਬਣ ਗਏ।
ਜੀ, ਕੀ ਹਾਲਾਤ ਨੇ ਅੱਜ? ਅੱਜ ਭਿੱਖੀਵਿੰਡ ਦੀ ਗੱਲ ਕਰ ਲਈਏ, ਖਾਸ ਕਰਕੇ ਸਕੂਲ ਦੀ ਗੱਲ ਕਰ ਲਈਏ ਵੀ ਇੱਥੇ ਅੱਜ ਦੱਸ ਰਹੇ ਨੇ ਵੀ ਜਿਹੜੇ ਮੁੰਡੇ ਪੜ੍ਹਦੇ, ਉਹ ਕਹਿੰਦੇ ਅਸੀਂ ਆਪਣੀ ਭੈਣ ਨੂੰ ਇੱਥੇ ਪੜ੍ਹਨ ਨਹੀਂ ਲਾਉਣਾ। ਹੁਣ ਇਹ ਮਾਪੇ ਭੈਣਾਂ ਸਾਡੀਆਂ ਗੱਲ ਕਹਿ ਕੇ ਗਈਆਂ ਵੀ ਅਸੀਂ ਕੁੜੀਆਂ ਨੂੰ ਭੇਜਦੇ ਆਂ, ਪਰ ਸਾਡੇ ਮਨ 'ਚ ਡਰ ਬਣਿਆ ਰਹਿੰਦਾ ਵੀ ਸਾਡੀਆਂ ਧੀਆਂ ਸਕੂਲ ਦੇ ਵਿੱਚ ਵੀ ਸੇਫ ਨਹੀਂ, ਤੇ ਜੇ ਘਰ ਦਾ ਆਗੂ ਹੀ ਜਾਂ ਸਕੂਲ ਦਾ ਆਗੂ ਹੀ ਜੇ ਉਲਟੀ ਵਾਲ ਹੀ ਖੇਤ ਨੂੰ ਖਾਏਗੀ ਤੇ ਫਿਰ ਬਚਾਅ ਕਿੱਥੇ ਹੋਵੇਗਾ?
ਹਾਂਜੀ, ਮੈਂ ਵੀ ਵੀਰ ਜੀ ਇੱਥੇ ਹੀ ਪੜ੍ਹਦਾ ਰਿਹਾ ਵਾਂ। ਇੱਥੇ ਸਾਡੇ ਪੰਨੂ ਸਾਹਿਬ ਵੀ ਪ੍ਰਿੰਸੀਪਲ ਰਹੇ ਨੇ। ਬਹੁਤ ਇੱਥੇ ਡਿਸਪਲਿਨ ਹੁੰਦਾ। ਇੱਥੇ ਕੁੜੀਆਂ ਦਾ ਸਕੂਲ ਤੇ ਮੁੰਡਿਆਂ ਦਾ ਸਕੂਲ ਸਾਂਝਾ ਹੁੰਦਾ ਸੀ, ਪਰ ਇੱਥੇ ਇੰਨਾ ਡਿਸਪਲਿਨ ਹੁੰਦਾ ਵੀ ਸਕੂਲ ਦਾ ਮੁੰਡਾ ਕੋਈ ਉਧਰ ਨੂੰ ਮੂੰਹ ਕਰਕੇ ਵੀ ਨਹੀਂ ਬਹਿੰਦਾ। ਤੇ ਅੱਜ ਦੇ ਹਾਲਾਤ ਇਹ ਬਣੇ ਪਏ ਵੀ ਆਂਦੇ ਵੀ ਪ੍ਰਿੰਸੀਪਲ ਤੇ ਜਾਂ ਮੈਡਮ ਜੋ ਵੀ ਆਪਸ 'ਚ ਬਹਿੰਦੇ ਉੱਠਦੇ ਆ ਜਿਹੜੇ, ਬਹੁਤ ਮਾੜੀ ਗੱਲ ਆ। ਪੰਨੂ ਸਾਹਿਬ ਨੇ ਮਹੀਨਾ 2 ਮਹੀਨੇ ਹੋ ਗਏ, ਬਹੁਤ ਇਸ ਵਾਰਡ ਦੇ ਮੈਂ ਐਮਸੀ ਵੀ ਆ। ਮੈਂ ਹਾਂ ਵੀ ਬਹੁਤ ਮਾੜੀ ਗੱਲ ਹੈ ਜਿਹੜੀ, ਅਸੀਂ ਤੁਹਾਡੇ ਨਾਲ ਹਰ ਮਤਲਬ ਜਿਹੜਾ ਸਹਿਯੋਗ ਦੇਣ ਨੂੰ ਤਿਆਰ ਆ। ਸਿਰਫ ਇਹ ਗੱਲ ਆ, ਕੁਝ ਗੱਲਾਂ ਵਾ ਜਿਵੇਂ ਮੰਨ ਲਓ ਵੀ ਮੀਡੀਆ, ਸੋਸ਼ਲ ਮੀਡੀਆ ਜ਼ਮਾਨਾ, ਉਹ ਦੂਜਾ ਪੱਖ ਤੇ ਵਹਿੰਦੇ ਨਹੀਂਗੇ, ਤੇ ਜੇ ਮੰਨ ਲਓ ਮੋਹਤਬਰ ਕੋਈ ਗੱਲ ਕਰਦਾ, ਉਹਨੂੰ ਹੀ ਥੱਲੇ ਕਮੈਂਟ ਤੇ ਗਾਲਾਂ ਤੇ ਦੇ ਜੀ। ਸੋਸ਼ਲ ਮੀਡੀਆ ਦੋ ਬੰਨੀ ਚੱਲਦਾ। ਜਿਵੇਂ ਮੰਨ ਲਓ ਪ੍ਰਿੰਸੀਪਲ ਹੀ ਆ, ਪੰਨੂ ਸਾਹਿਬ 2 ਮਹੀਨੇ ਹੋ ਗਿਆ, ਔਰ ਬਹੁਤ ਸ਼ਰਮਨਾਕ ਗੱਲ ਹੈ ਵੀ ਸਾਨੂੰ ਇੰਨੇ ਲੋਕ ਇਕੱਠੇ ਕਰਨੇ ਪਏ, ਇੱਕ ਬੰਦਾ ਹੀ ਆਣ ਕੇ ਉਹਨੂੰ ਐਡਾ ਜ਼ਿੰਮੇਵਾਰ ਚਾਹੀਦਾ। ਮੈਂ ਪੰਨੂ ਸਾਹਿਬ ਨੂੰ ਕਿਹਾ, ਮੈਂ ਕਿਹਾ, ਪੰਨੂ ਸਾਹਿਬ, ਆਪਾਂ ਚੱਲ ਕੇ ਪੁੱਛ ਲੈਨੇ ਭਾਈ ਕੀ ਗੱਲ ਹੈ, ਤੂੰ ਜੇ ਤੇਰੇ ਤੇ ਐਲੀਗੇਸ਼ਨ ਲੱਗਦੇ, ਬੰਦੇ ਦਾ ਪੁੱਤ ਬਣ ਵੀ ਜੇ ਤੇਰੀ ਕੋਈ ਗੱਲਬਾਤ ਹੈਗੀ ਆ ਤੇ ਬਹੁਤ ਮਾੜੀ ਗੱਲ ਆ, ਜੇ ਤੂੰ ਬਾਹਰ ਸਕੂਲ ਦੇ ਜੋ ਮਰਜ਼ੀ ਕਰ, ਪਰ ਇੱਥੇ ਧੀਆਂ ਭੈਣਾਂ ਜਿਹੜੀਆਂ ਸਾਂਝੀਆਂ ਵਾ ਸਾਰਿਆਂ ਦੀਆਂ, ਬੜੀ ਮਾੜੀ ਗੱਲ ਹੈ ਜੀ।
ਤੁਸੀਂ ਉਹਨੂੰ ਕਿਹਾ, ਆ ਕੇ ਸਮਝਾਇਆ?
ਪੰਨੂ ਸਾਹਿਬ ਦੇ ਆਏ ਆ, ਹਰਪਾਲ ਜੀ ਆਏ ਆ, ਬਹੁਤ ਬੰਦੇ ਆਏ ਆ, ਇਹ ਸਮਝੇ ਹੀ ਨਹੀਂ ਪਰ ਅੱਜ।
ਸਮਝਾਇਆ ਉਹਨੂੰ ਜੀ?
ਮੈਂ ਜੀ, ਮੈਂ ਦੋ ਵਾਰ ਆਖ ਕੇ ਗਿਆ ਵਾਂ ਇੰਡੀਵਿਜੂਅਲੀ, ਤਿੰਨੇ ਜਣੇ ਬੈਠੇ ਮੈਡਮ ਤੋਂ ਦਫ਼ਤਰ 'ਚ।
ਅੱਛਾ।
ਮੈਂ ਕਿਹਾ ਵੀ ਸਹਿਗਲ ਸਾਹਿਬ, ਸਾਡਾ ਇਲਾਕਾ ਚੰਗਾ ਵੀ ਬੜਾ, ਗੰਦਾ ਵੀ ਬੜਾ। 8-10 ਮਹੀਨੇ ਹੋ ਗਏ, ਤੁਹਾਨੂੰ ਕਿਸੇ ਕੋ ਕਿਹਾ ਨਹੀਂਗਾ। ਹੁਣ ਇਸ ਤੋਂ ਬਾਅਦ ਕੀ ਐਕਸ਼ਨ ਹੋਣਾ ਵਾ, ਤੁਸੀਂ ਜਾਣੋ ਜਾਂ ਰੱਬ ਜਾਣੂਗਾ। ਉਸ ਤੋਂ ਬਾਅਦ ਸਾਡੀ ਐਸਐਮਸੀ ਕਮੇਟੀ ਹੁੰਦੀ ਸਕੂਲ ਦੀ, ਉਹ ਪੇਰੈਂਟਸ ਤੋਂ ਬਣਦੀ ਹੈ।
ਜੀ।
ਉਹਦੇ ਵਿੱਚ ਇੱਕ ਮਾਸਟਰ ਮਨਮੀਤ ਆ, ਹਰਪਾਲ ਸਿੰਘ ਹੈਡਮਾਸਟਰ ਰਿਟਾਇਰ ਆ, ਸਮਾਜ ਸੇਵੀ ਆ, ਇੱਕ ਚੇਅਰਮੈਨ ਸਕੂਲ ਦਾ।
ਜੀ।
ਉਹਨਾਂ ਨੇ ਸਾਡੇ ਤੋਂ 10 ਦਿਨ ਲਏ ਆ। ਉਹ 10 ਦਿਨ ਇਹਨਾਂ ਮੱਥਾ ਮਾਰਦੇ ਰਹੇ ਵੀ ਨਾ ਕਰ, ਤੇਰੀ ਸ਼ਿਕਾਇਤ ਹੋ ਜਾਣੀ।
ਜੀ।
ਹਾਰ ਕੇ ਜਦੋਂ ਉਹਨਾਂ ਵੇਖਿਆ ਵੀ ਨਾ ਤੋਂ ਅਲਮਾਰੀ ਦਫ਼ਤਰ 'ਚ ਚੁੱਕੀ ਆ, ਨਾ ਕੁਰਸੀ ਚੁੱਕੀ ਆ, ਰੋਟੀ ਵੀ ਆਉਂਦੀ ਆ, ਆਉਂਦੇ ਜਾਂਦੇ ਵੀ ਇਕੱਠੇ ਆ, ਉਹ ਸਾਨੂੰ ਦੱਸ ਹੀ ਗਏ ਆ। ਅਸੀਂ ਸਭ ਕੁਝ ਸਮਝਾ ਕੇ ਫੇਰ ਇਹ ਐਕਸ਼ਨ ਲਿਆ ਵਾ। ਬਲੇਰ ਸਾਹਿਬ ਨੇ ਫੇਰ ਕਿਹਾ ਵੀ ਹੁਣ ਤੁਸੀਂ ਰਜਿਸਟਰੀਆਂ ਕੱਢ ਦਿਓ। ਅਸੀਂ ਸਪੀਡ ਪੋਸਟਾਂ ਸਾਰੀ ਕੱਢਤੀਆਂ ਤਰ੍ਹਾਂ ਤੇ।
ਜੀ, ਹਾਂਜੀ।
ਪੰਨੂ ਸਾਹਿਬ ਜਦੋਂ ਮੈਨੂੰ ਮਿਲੇ ਨਾ ਵੀ ਤੁਸੀਂ ਜੇ ਇਸ ਵਾਰਡ ਦੇ ਐਮਸੀ ਜੇ ਤੇ ਤੁਸੀਂ ਮਤਲਬ ਆਹ ਗੱਲ ਆ ਵੀ ਤੁਸੀਂ ਸਾਡੇ ਬੱਚੇ ਵੀ ਸਕੂਲ ਦਾ ਜਿਹੜਾ ਬਹੁਤ ਮਾਹੌਲ ਮਾੜਾ ਚੱਲਣ ਡਿਆ ਵਾ। ਇਹਨਾਂ ਦੀ ਗੱਲਬਾਤ ਸੁਣੀ, ਮੈਂ ਸਕੂਲ ਦੇ ਚੇਅਰਮੈਨ ਨੂੰ ਫੋਨ ਕੀਤਾ। ਚੇਅਰਮੈਨ ਕਹਿੰਦਾ ਵੀ ਐਵੇਂ ਚਾਹੀਦਾ ਵੀ ਉਹ ਮਤਲਬ ਪੂਰਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਸਕੂਲ ਦੇ ਚੇਅਰਮੈਨ ਨੇ, ਜਦ ਕਿ ਸਕੂਲ ਦੀ ਮੈਨੇਜਮੈਂਟ ਕਮੇਟੀ ਜਿਹੜੀ ਹੁੰਦੀ ਨਾ, ਉਹਨੂੰ ਹੀ ਇਹ ਮਸਲੇ ਦਾ ਹੱਲ ਕਰਨਾ ਚਾਹੀਦਾ। ਜਿਹੜਾ ਅੱਜ ਏਡੇ ਪੱਧਰ ਤੇ ਗੱਲ ਚੱਲੀ ਆ ਨਾ, ਇਹ ਇੱਥੇ ਹੀ ਚੱਲ ਕੇ ਜਿਹੜੇ ਭੈਣ ਜੀ ਮੈਡਮ ਵੀ ਜਿਹੜੀ ਵੀ ਪੰਜਾਬੀ ਦੇ, ਉਹ ਵੀ ਸੇਫ ਰਹਿ ਜਾਂਦੇ, ਜਿਹੜੀ ਇੰਨੀ ਗੱਲ ਨਹੀਂ ਹੋਣੀ ਚਾਹੀਦੀ। ਬਾਕੀ ਗੱਲ ਕੱਲ੍ਹ ਪਰਸੋਂ ਮੈਨੂੰ ਪਤਾ ਲੱਗਾ ਵੀ ਜਿੱਦਾਂ ਮੋਹਰਾਂ ਲਵਾ ਕੇ ਸਾਰੇ ਕੀਤਾ ਹੋਣਾ ਜੀ, ਇਹ ਸ਼ਹਿਰ ਦਾ ਕੰਮ ਹੀ ਸਾਰੀ ਉੱਦਾਂ ਵੀ ਪੁੱਛਣਾ ਚਾਹੀਦਾ ਸੀ। ਕੱਲ੍ਹ ਐਮਐਲਏ ਸਾਹਿਬ ਨੇ ਵੀ ਮੋਹਰ ਲਾ ਕੇ ਤੇ ਤੋਰਤਾ ਜੀ, ਠੀਕ ਹੈ, ਜਦ ਕਿ ਐਮਐਲਏ ਸਾਹਿਬ ਨੂੰ ਇਹ ਚਾਹੀਦਾ ਸੀ ਵੀ ਸਿੱਧਾ ਹੀ ਫੋਨ ਕਰਕੇ ਤੇ ਇਹਨੂੰ ਪੁੱਛਦੇ ਵੀ ਹਾਂ ਬਈ ਇਹ ਕੀ ਗੱਲ ਆ। ਬਹੁਤ ਇਹ ਤਰਾਸ ਦੀ ਗੱਲ ਆ ਵੀ ਸਾਡੇ 2.5 ਲੱਖ ਲੋਕਾਂ ਦਾ ਚੁਣਿਆ ਹੋਇਆ ਇੱਕ ਐਮਐਲਏ, ਇੰਨੀ ਗੱਲ ਜਿਹੜੀ ਇੱਕ ਸਾਈਨ ਤੇ ਨਹੀਂ ਚੱਲਣੀ ਚਾਹੀਦੀ ਜੀ, ਕਾਰਵਾਈ ਹੋਣੀ ਚਾਹੀਦੀ। ਬਹੁਤ ਇਹ ਘਟਾ ਨਿੰਦਣਯੋਗ ਗੱਲ ਹੈ ਜੋ ਮੈਂ ਸਮਝਦਾ ਵਾਂ।
ਬਿਲਕੁਲ ਜੀ, ਐਮਐਲਏ ਹੱਥ ਬੜੀ ਵੱਡੀ ਪਾਵਰ ਹੁੰਦੀ ਏ, ਉਹ ਹਲਕੇ ਦਾ ਮੁਖੀ ਹੁੰਦਾ ਹੈ, ਉਹ ਕਿਸੇ ਨੂੰ ਜਦੋਂ ਇਹੋ ਜਿਹਾ ਇਲਾਕਾ ਹੀ ਉਹ ਬੰਦੇ ਤੋਂ ਦੁਖੀ ਏ ਤੇ ਵੇਖੋ ਐਮਐਲਏ ਲੋਕਾਂ ਨਾਲ ਹੀ ਹੁੰਦਾ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਜੇ ਅੱਜ ਲੋਕ ਆਪਣੇ ਆਪ ਇਕੱਠੇ ਹੋ ਕੇ ਇਨਸਾਫ ਲੈ ਰਹੇ ਨੇ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰ ਰਹੇ ਤੇ ਫਿਰ ਕਮਾਲ ਹੋ ਗਈ ਫਿਰ ਤੇ ਤੁਹਾਡੀ ਗੱਲ।
ਮੰਨ ਲਓ ਵੀ ਜਿਵੇਂ ਮੈਂ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਆ ਜੀ ਬੀਸੀ ਵਿੰਗ ਦਾ, ਹੋ ਸਕਦਾ ਲੋਕ ਕਹਿੰਦੇ ਵੀ ਐਲੀਗੇਸ਼ਨ ਲਾਉਂਦੇ ਆ ਜਾਂ ਇੱਥੇ ਸਕੂਲ ਦੀ ਬਿਲਡਿੰਗ ਦਾ ਕੁਛ ਮਤਲਬ ਐਮੀਨੈਂਸ ਬਣਿਆ ਵਾ, ਇੱਥੇ 2 ਕਰੋੜ ਰੁਪਈਆ ਆਇਆ ਜਾਂ ਕਿੱਥੇ ਆ, ਜਾਂ ਵੀ ਵਿਰੋਧੀ ਆ ਅਸੀਂ ਕਹਿ ਸਕਦੇ ਵੀ ਐਲੀਗੇਸ਼ਨ, ਜਦ ਕਿ ਐਮਐਲਏ ਸਾਹਿਬ ਨੂੰ ਇਹ ਗੱਲ ਸਾਈਨ ਕਰਕੇ ਨਹੀਂ ਤੋਰਨੀ। ਮੈਂ ਚਾਹੁੰਦਾ ਵੀ ਐਕਸ਼ਨ ਚਾਹੀਦਾ ਸੀ।
ਚਲੋ ਐਕਸ਼ਨ ਵੀ ਚਾਹੀਦਾ, ਹੁਣ ਵੀ ਇਨਕੁਆਰੀ ਹੋਣੀ ਚਾਹੀਦੀ ਹੈ। ਵੇਖੋ ਹੁਣ ਜਥੇਬੰਦੀਆਂ ਆਪਣੇ ਤੌਰ ਤੇ ਇਹ ਕੰਮ ਕਰ ਰਹੀਆਂ। ਅੱਜ ਮੈਂ ਵੇਖਿਆ ਵੀ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਮੁੱਚੀ ਟੀਮ ਜਿਹੜੀ ਏ, ਬਲੇਰ ਸਾਹਿਬ ਮੁੱਖ ਆਗੂ ਨੇ ਇਸ ਪਾਰਟੀ ਦੇ, ਉਹਨਾਂ ਨੇ ਅੱਜ ਮੰਗ ਪੱਤਰ ਦਿੱਤਾ ਔਰ ਸਾਰਿਆਂ ਨੂੰ ਮੰਗ ਪੱਤਰ ਕੱਢੇ ਨੇ। ਅੱਜ ਵੇਖਦੇ ਹਾਂ ਕਾਰਵਾਈ ਕੀ ਹੁੰਦੀ ਹੈ ਕਿ ਨਹੀਂ ਹੁੰਦੀ ਨਾ। ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ, ਇੱਕ ਹਫ਼ਤੇ ਦੇ ਬਾਅਦ ਕੀ ਹੁੰਦਾ ਹੈ। ਅਜੇ ਤੱਕ ਤੇ ਕਹਿੰਦੇ 8 ਮਹੀਨੇ ਹੋ ਗਏ ਨੇ, ਸਾਬਕਾ ਪ੍ਰਿੰਸੀਪਲ ਸਾਹਿਬ ਕਹਿੰਦੇ 8 ਮਹੀਨੇ ਹੋ ਗਏ ਨੇ, ਅਜੇ ਤੱਕ ਸਰਕਾਰ ਉਹਦੀ ਪਿੱਠ ਹੀ ਥਾਪੜ ਰਹੀ ਏ ਸਾਨੂੰ। ਅਸੀਂ ਜਦੋਂ ਜਾਂਦੇ ਸਾਨੂੰ ਕਹਿੰਦੇ ਜੀ ਪ੍ਰਿੰਸੀਪਲ ਦੇ ਦਿਓ, ਤੇ ਅਸੀਂ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਪੜ੍ਹਿਆ ਲਿਖਿਆ ਪ੍ਰਿੰਸੀਪਲ ਦੇ ਦਈਏ ਫਿੱਟ ਕਰ ਦਿਓਗੇ? ਇਹ ਤੇ ਫਿਰ ਗੋਂਗਲੂੰ ਮਿੱਟੀ ਝਾੜਨ ਵਾਲੀ ਗੱਲ ਜੀ, ਸਾਨੂੰ ਪ੍ਰਿੰਸੀਪਲ ਦੇ ਦਿਓ। ਤੇ ਜੇ ਅਸੀਂ ਤੁਹਾਨੂੰ ਕੋਈ PhD ਵਾਲਾ ਬੱਚਾ ਲਿਆ ਦਈਏ ਤੁਹਾਡੇ ਸਾਹਮਣੇ, ਕੀ ਬਲੇਰ ਸਾਹਿਬ ਇਹ ਰੱਖ ਲੈਣਗੇ?
ਬਿਲਕੁਲ ਨਹੀਂ ਜੀ, ਇਹਨਾਂ ਨੇ ਤਾਂ ਬਹੁਤ ਜ਼ਿਆਦਾ, ਇਹਨਾਂ ਨੇ ਰਿਜ਼ਿਊਮ ਲਿਆਓ ਜੀ, ਆਹ ਲਿਆਓ, ਕਿੱਥੋਂ ਇਹ ਬੱਚਿਆਂ ਨੂੰ ਰੱਖਦੇ ਆ? ਬੱਚੇ ਤਾਂ ਸਾਰੇ ਸਾਡੇ ਬਾਹਰ ਤੁਰੇ ਜਾਂਦੇ ਆ, ਉਹਨਾਂ ਨੂੰ ਪਤਾ ਇੱਥੇ ਸਾਡਾ ਸਕੋਪ ਹੀ ਖਤਮ।
ਇਹ ਆਂਹਦੇ ਪ੍ਰਿੰਸੀਪਲ ਹੈ ਨਹੀਂ, ਬੈਨਰਾਂ ਤੇ ਲਾਤਾ ਵੀ ਇੰਨੇ ਹੀ ਟੀਚਰ ਹਾਇਰ ਕਰ ਲਏ ਨੇ, ਇੰਨੇ ਹੀ ਪ੍ਰਿੰਸੀਪਲ ਹਾਇਰ ਕਰ ਲਏ ਨੇ। ਬੈਨਰਾਂ ਤੇ ਵਿਕਾਸ ਪੰਜਾਬ ਦਾ ਬੜਾ ਵੱਡਾ ਹੋ ਰਿਹਾ।
ਸਾਡੇ ਪੰਜਾਬ ਨੂੰ ਝੂਠ ਖਾ ਗਿਆ ਜੀ, ਆਗੂ ਝੂਠ ਮਾਰੀ ਜਾਂਦੇ ਆ ਸਾਰਾ ਕੁਝ। ਨਾ ਤਾਂ ਮੈਂ ਹਰਿਆ ਪੈਨ ਮੇਰਾ ਇਹਨਾਂ ਲੋਕਾਂ ਲਈ ਚੱਲੂਗਾ, ਕੈਪਟਨ ਨੂੰ ਤੇ ਬਾਦਲ ਨੂੰ ਥੱਲੇ ਬੈਠੇ ਧਰਨਿਆਂ ਤੇ ਲੋਕ ਨਹੀਂ ਦਿਸਦੇ, ਮੈਂ ਇਹਨਾਂ ਲੋਕਾਂ ਲਈ ਆਹ ਕੰਮ ਕਰੂੰਗਾ। ਮੁੱਖ ਮੰਤਰੀ ਤੁਸੀਂ ਸਿਲੰਡਰ ਲੱਗਦਾ ਲਾਈਨਾਂ 'ਚ ਵੇਖੋਗੇ, ਕੁਝ ਵੀ ਨਹੀਂ ਹੋਇਆ, ਜੋ ਕੁਝ ਕੀਤਾ ਕੁਝ ਵੀ ਨਹੀਂ, ਸਾਰਾ ਕੁਝ ਫਲੌਪ। ਹੁਣ ਆਹ ਜਿਹੜੇ ਸਾਡੇ ਸਾਬਕਾ ਪ੍ਰਿੰਸੀਪਲ ਆ, ਤੇ ਜਦੋਂ ਉਹ ਐਡਾ ਏਜੰਡਾ ਚੁੱਕ ਰਹੇ ਆ ਤੇ ਅਸੀਂ ਉਹਨਾਂ ਨੂੰ ਜ਼ਿੰਮੇਵਾਰੀ ਦੇਣ ਨੂੰ ਤਿਆਰ ਆ, ਲਿਆਓ, ਜਿੰਨਾ ਚਿਰ ਤੁਸੀਂ ਨਹੀਂ ਤੁਹਾਡੇ ਕੋਲ ਪ੍ਰਿੰਸੀਪਲ ਲੱਭਦਾ।
ਮਾਪੇ ਵੇਖੋ ਸਾਬਕਾ ਪ੍ਰਿੰਸੀਪਲ ਦੇ ਘਰ ਜਾ ਕੇ ਸ਼ਿਕਾਇਤਾਂ ਲੈ ਕੇ ਜਾ ਰਹੇ ਨੇ, ਬੱਚੇ ਕਹਿ ਰਹੇ ਨੇ
ਅਸੀਂ ਤਨਖਾਹ ਦੇ ਦਾਂਗੇ, ਪਰ ਤੁਸੀਂ ਸਰਕਾਰ ਉਹਨੂੰ ਤਨਖਾਹ ਨਾ ਦੇਵੇ, ਅਸੀਂ ਪੈਨਸ਼ਨ ਤੇ ਵੀ ਉਹਦੀ ਤਾਂ ਕੰਮ ਚਲਾ ਲਾਂਗੇ। ਤੁਸੀਂ ਸਾਨੂੰ ਦਿਓ ਵੀ ਤੁਸੀਂ ਭਾਈ ਤੁਹਾਡੇ ਕੋਲ ਪ੍ਰਿੰਸੀਪਲ ਇਹਦਾ ਕੰਮ ਚਲਾਓ, ਅਸੀਂ ਚਲਾਵਾਂਗੇ। ਔਰ ਰਿਜ਼ਲਟ ਵੀ ਪਹਿਲਾਂ ਵਰਗਾ ਹੀ ਮਿਲੂਗਾ, ਪਹਿਲਾਂ ਟੌਪ ਦਾ ਰਿਜ਼ਲਟ ਸੀ ਉਹੀ ਮਿਲੂਗਾ। ਪਰ ਸਰਕਾਰ ਨੇ ਕੰਮ ਹੀ ਪੁੱਠੇ ਕਰਨੇ ਤੇ ਕੰਮ ਹੀ ਪੁੱਠੇ, ਪੰਜਾਬ ਨੂੰ ਬਰਬਾਦ ਕਿੱਦਾਂ ਕਰਨਾ?
ਬਿਲਕੁਲ ਜੀ, ਪੰਜਾਬ ਅੱਜ ਬਰਬਾਦੀ ਦੇ ਰਾਹ ਤੇ ਆ। ਜੇ ਆਪਾਂ ਗੱਲ ਕਰੀਏ CBSE board ਦੇ ਵਿੱਚੋਂ ਪੰਜਾਬੀ ਸਬਜੈਕਟ ਹੀ ਕੱਢ ਦਿੱਤਾ ਜਾਂਦਾ ਹੈ, ਤੇ ਜੇ ਪੰਜਾਬੀ ਸਕੂਲਾਂ ਦੀ ਗੱਲ ਕਰੀਏ ਤੇ ਉੱਥੇ ਟੀਚਰ ਹੀ ਇਹੋ ਜਿਹੇ ਲਾ ਦਿੱਤੇ ਗਏ ਨੇ ਵੀ ਲੋਕ ਆਪਣੇ ਬੱਚਿਆਂ ਨੂੰ ਮਜਬੂਰੀ ਵੱਸ ਢਾਹ ਹੀ ਦੇਣ ਤੇ ਪ੍ਰਾਈਵੇਟ ਸਕੂਲਾਂ ਦੇ
ਇਹ ਤੇ ਵੀਰ ਜੀ ਦੋ ਚੀਜ਼ਾਂ ਤੇ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ, ਇੱਕ ਹੈਲਥ ਤੇ ਤੇ ਇੱਕ ਸਿੱਖਿਆ ਤੇ। ਅੱਜ ਮੈਂ ਤੇ ਇਹ ਦਿਨ ਕਹੂੰਗਾ ਵੀ ਜਿਹੜੀ ਵੀ ਅੱਜ ਜਿਹੜਾ ਦਿਨ ਹੈ ਨਾ ਇਹ ਸਿੱਖਿਆ ਵਿਭਾਗ ਤੇ ਕਾਲਾ ਦਿਨ ਆ ਜੀ, ਬਹੁਤ ਤਗੜਾ ਜਿਹੜਾ ਕਾਲਾ ਦਿਨ ਆ, ਜਿਹੜਾ ਵੀ ਅੱਜ ਸਕੂਲ ਦੇ ਇੱਕ ਐਡੇ ਪਵਿੱਤਰ ਸਥਾਨ ਤੇ ਸਾਰੇ ਲੋਕਾਂ ਨੂੰ ਇਕੱਠਾ ਹੋ ਕੇ ਹਾ ਦਾ ਨਾਅਰਾ ਮਾਰਨਾ ਪਿਆ ਵਾ।
ਬਿਲਕੁਲ ਜੀ।
ਬਹੁਤ ਘਟਾ ਨਹੀਂ, ਮਤਲਬ ਵੀ ਜਿਹੜੀ ਘਟਨਾ ਨਿੰਦਣਯੋਗ ਹੈ।
ਨਿੰਦਣਯੋਗ ਅੱਜ ਘਟਨਾ ਹੈ, ਕਹਿੰਦੇ ਵੀ ਇਹਨੂੰ ਇਤਿਹਾਸ 'ਚ ਕਾਲਾ ਦਿਨ ਹੋਏਗਾ ਭਿੱਖੀਵਿੰਡ ਦਾ ਵੀ ਅੱਜ ਇਕੱਠੇ ਹੋ ਕੇ ਇਨਸਾਫ ਲੈਣਾ ਪਿਆ।
ਇੰਨੇ ਲੋਕਾਂ ਨੂੰ ਇਕੱਠੇ ਹੋ ਕੇ ਜਿਹੜਾ ਆਹ ਹਾ ਦਾ ਨਾਰਾ ਮਤਲਬ ਧੀਆਂ ਦਾ ਸਤਿਕਾਰ ਕਰੋ ਵਾਲੀ ਗੱਲ ਹੈ ਜਿਹੜੀ ਵੀ ਇੰਨਾ ਹਾ ਦਾ ਨਾਰਾ ਮਾਰਨਾ ਪੈਂਦਾ ਜਦ ਕਿ ਕੋਈ ਐਕਸ਼ਨ ਨਹੀਂ।
ਬਿਲਕੁਲ ਜੀ, ਸਰਕਾਰ ਕਹਿੰਦੀ ਹੈ ਵੀ ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਪੜ੍ਹਾਓ ਲਿਖਾਓ, ਹਾਂਜੀ, ਬੇਟੀਆਂ ਪੜ੍ਹਾਓ, ਪਰ ਅੱਜ ਕੀ ਹੋ ਰਿਹਾ ਹੈ ਬੇਟੀਆਂ ਦੇ ਨਾਲ ਸਕੂਲਾਂ ਦੇ ਵਿੱਚ? ਜਦੋਂ ਘਰ ਦਾ ਮੁਖੀ ਹੀ ਅਸ਼ਲੀਲ ਹਰਕਤਾਂ ਤੇ ਉਤਰ ਜਾਏਗਾ ਤੇ ਫਿਰ ਬੱਚਿਆਂ ਤੇ ਕੀ ਅਸਰ ਹੋਵੇਗਾ? ਅੱਜ ਮਾਪੇ ਵੀ ਬੜੇ ਚਿੰਤਤ ਨੇ, ਸਾਰਾ ਇਲਾਕਾ ਬੜਾ ਚਿੰਤਤ, ਔਰ ਨਿਹੰਗ ਜਥੇਬੰਦੀਆਂ ਨੇ ਵੀ ਕਹਿ ਤਾ, ਨਹੀਂ ਤੇ ਫਿਰ ਅਸੀਂ ਪੁਰਾਤਨ ਜਿਹੜੀ ਰਹੁ ਰੀਤ ਮੁਤਾਬਕ ਅਸੀਂ ਇਨਸਾਫ ਲਵਾਂਗੇ। ਅੱਜ ਤੋਂ 6 ਦਿਨਾਂ ਬਾਅਦ ਵੇਖਾਂਗੇ ਵੀ ਸਰਕਾਰ ਨੇ ਕੋਈ ਐਕਸ਼ਨ ਲਿਆ ਹੈ, ਕੀ ਉਹ ਸਹਿਗਲ ਜਿਹੜਾ ਪ੍ਰਿੰਸੀਪਲ ਹੈ ਉਹ ਡਿਸਮਿਸ ਹੁੰਦਾ ਹੈ, ਸਸਪੈਂਡ ਹੁੰਦਾ ਹੈ ਕਿ ਉਹਦੀ ਟਰਾਂਸਫਰ ਹੁੰਦੀ ਹੈ, ਕੀ ਹੁੰਦਾ ਹੈ, ਇਹ ਵੀ ਤੁਹਾਨੂੰ ਵਿਖਾਉਣ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।